ਆਹ ਦੇਖ, ਕੋਟੀ ਦੇ ਹਾਲ ਕੀ ਰਹੇ ਹਨ।
ਓਕੇ ਜੀ।
ਓਕੇ, lo prendo io.
ਲਓ ਜੀ।
ਬਾਸੀ ਨਾ ਹੋ ਜਾਣੀ ਕਿਤੇ, ਤਾਜ਼ੀਆਂ ਤਾਜ਼ੀਆਂ ਸਾਂਭ ਲਈਏ।
ਤਾਂ ਆ ਹਰਮਨ ਦੇ ਪੈਸੇ ਭੇਜੇ ਉਹਨਾਂ ਨੇ, ਬਾਕੀ ਭਾਈ ਉਹਨਾਂ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ, ਤੇ ਉਮੀਦ ਕਰਦਾ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਟਾਈਮ ਸਵੇਰੇ ਮਿੱਤਰੋ 11 ਵੱਜ ਗਏ ਆ ਤੇ ਬਾਬੇ ਦੀ ਕਿਰਪਾ ਨਾਲ ਆਪਾਂ ਸੁੱਤੇ ਉੱਠ ਖੜੇ ਆ ਅੱਜ ਫੇਰ।
ਹਾਂਜੀ, ਅੱਜ ਆਪਾਂ ਥੋੜੇ ਲੇਟ ਉੱਠੇ।
ਅੱਜ ਸਾਡੇ ਆਪਾਂ ਲੇਟ ਸੁੱਤੇ ਉੱਠੇ ਕਿਉਂਕਿ ਸ਼ਨੀਵਾਰ ਥੋੜਾ ਕੰਮ ਕਾਰ ਕਾਫੀ ਜ਼ਿਆਦਾ ਹੁੰਦਾ ਕਰਨ ਵਾਲਾ, ਤੇ ਰਾਤ ਕੰਮ ਤੋਂ ਬਾਅਦ ਫਿਰ ਲੇਟ ਹੋ ਗਏ। ਫਿਰ ਤੁਹਾਨੂੰ ਪਤਾ ਕਿ ਵਲੌਗ ਦੀ ਐਡੀਟਿੰਗ ਵਗੈਰਾ ਕਰਦੇ ਕਰਦੇ ਨਾ ਫਿਰ ਸ਼ਨੀਵਾਰ ਵੈਸੇ ਹੀ ਲੇਟ ਹੋ ਜਾਈਦਾ। ਤੇ ਹੁਣ ਉੱਠੇ ਐਤਵਾਰ, ਇੱਕ ਦਿਨ ਹੁੰਦਾ ਸੌਣ ਦਾ ਵੀ, ਰੱਜ ਕੇ ਸੌਣ ਦਾ। ਹੁਣ ਸੁੱਤੇ ਉੱਠੇ, ਉੱਠ ਕੇ ਅਗਰ ਚਾਹ ਬਣ ਰਹੀ ਹੈ ਇੱਧਰ ਆਪਣੀ, ਚਾਹ 'ਚ ਪਾਇਆ ਵਾ ਅਦਰਕ ਉਦਰਕ ਪਾ ਕੇ ਚਾਹ ਬਣਾ ਰਹੇ ਆ, ਹਨਾ ਸ਼ਮਾ?
ਹਾਂਜੀ।
ਹੋਰ ਕੀ ਪਾਉਣਾ ਚਾਹ ਦੇ ਵਿੱਚ ਵੀ ਅਦਰਕ ਦੇ ਇਲਾਵਾ?
ਹਾਂਜੀ, ਫਿਲਹਾਲ। ਸੌਂਫ ਅਜਵਾਇਣ ਬਾਅਦ ਚ ਪਾਉਂਗੇ, ਪਹਿਲਾਂ ਅਦਰਕ ਨੂੰ ਉਬਾਲਾ ਦਵਾ ਲਈਏ ਜੀ।
ਸਹੀ ਗੱਲ ਹੋ ਗਈ।
ਹਾਂਜੀ।
ਇੱਕ ਦਿਨ ਨਾ ਮੈਂ ਸਿਮਰ ਨੂੰ ਦਿਖਾਇਆ ਵੀਡੀਓ ਦੇ ਵਿੱਚ ਵੀ ਚਾਹ ਕਿੱਦਾਂ ਵਧੀਆ ਤਰੀਕੇ ਨਾਲ ਬਣਦੀ ਆ।
ਹਾਂਜੀ।
ਪਹਿਲਾਂ ਅਦਰਕ ਨੂੰ ਚੰਗੀ ਤਰ੍ਹਾਂ ਉਬਾਲਿਆ ਜਾਂਦਾ ਹੈ, ਫਿਰ ਚਾਹ ਪੱਤੀ ਉਬਾਲੀ ਜਾਂਦੀ, ਕੱਲੀ ਕੱਲੀ ਚੀਜ਼ ਨੂੰ ਕੱਲੇ ਕੱਲੇ ਟੈਂਪਰੇਚਰ ਤੇ ਉਬਾਲਿਆ ਜਾਂਦਾ। ਫਿਰ ਹੁਣ ਸਿਮਰ ਉੱਤੇ ਚਾਹ ਬਣਾਉਂਦੀ ਆ ਤੇ ਚਾਹ ਹੀ ਮਤਲਬ ਘੈਂਟ ਬਣਦੀ ਆ, ਹਨਾ?
ਹਾਂਜੀ।
ਤੇ ਹੁਣ ਆਪਾਂ ਚਾਹ ਚੂਹ ਪੀਂਦੇ ਆ ਤੇ ਉਸ ਤੋਂ ਬਾਅਦ ਆਪਣਾ ਕੰਮ ਕਾਰ ਕਰਦੇ ਆ।
ਵਧੀਆ ਬਣ ਗਿਆ।
ਬਾਕੀ ਦੇਖਦੇ ਆ ਕਿੱਦਾਂ ਦਿਨ ਰਹਿੰਦਾ ਆਪਣਾ ਅੱਜ ਦਾ, ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਸਭ ਕੁਝ ਚੱਲੀ ਜਾਂਦਾ ਮਿੱਤਰੋ, ਵਧੀਆ ਬਸ ਸਭ ਠੀਕ ਠਾਕ ਹੈ ਸਾਰਾ ਕੁਝ, ਹਨਾ?
ਕਿ
ਸਾਡੀ ਪੈਂਥੀ ਦੇਖੋ, ਸਾਡੀ ਪੈਂਥੀ ਕੀ ਕਰਦੀ ਆ? ਟੱਕਰਾਂ ਮਾਰਦੀ ਆ, ਟੱਕਰਾਂ ਮਾਰਦਾ। ਹੂੰ ਹੂੰ ਕੀ ਕਰਾਂ ਮੈਂ, ਕੀ ਕਰਾਂ ਦੱਸ, ਕੀ ਕਰਾਂ? ਐ ਕਰਾਂ, ਐ ਕਰਾਂ ਮਾੜਾ ਜਿਹਾ। ਹੁਣ ਮੈਂ ਤੁਹਾਨੂੰ ਦਿਖਾਉਂਦਾ ਬਈ ਜਿਹੜਾ ਕ੍ਰਿਸਮਸ ਜਿਹੜੇ ਦਿਨ ਚੱਲਦੇ ਇਹਨਾਂ ਦਿਨਾਂ ਦੇ ਵਿੱਚ ਇਹ ਲੋਕ ਕਿਹੜੇ ਕਿਹੜੇ ਗਿਫਟ ਦਿੰਦੇ ਆ ਆਪਣੇ ਜਿਹੜੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਸਾਰੇ ਦਿੰਦੇ ਗਿਫਟ। ਆਹ ਦੇਖੋ, ਇਹ ਗਿਫਟ ਪੈਕ ਹੈ, ਇਹ ਆਪਣੇ ਦਵਿੰਦਰ ਨੂੰ ਮਿਲਿਆ ਹੈ, ਉਹਦੇ ਕੰਮ ਤੋਂ ਦਿੱਤਾ ਹੈ ਉਹਦੇ ਮਾਲਕਾਂ ਨੇ। ਤੇ ਇਹਨੂੰ ਨਾ ਮਿੱਤਰੋ ਕਹਿੰਦੇ ਆ ਪੰਬਰੋਸ਼ ਕਹਿੰਦੇ ਆ, ਪੰਬਰੋਸ਼ ਕਹਿੰਦੇ ਆ ਇਹਨੂੰ। ਤੇ ਇਹਨੂੰ ਬਹੁਤ ਮਤਲਬ ਮਹਾਨਤਾ, ਜਿੱਦਾਂ ਨਾ ਆਪਣੇ ਅਖਰੋਟ ਖਾਈ ਜਾਂਦੇ ਦੀਵਾਲੀ ਨੂੰ, ਖਿੱਲਾ ਖੀਲਣੇ ਖਾਈ ਜਾਂਦੇ ਆ, ਇਦਾਂ ਹੀ ਇਹ ਚੀਜ਼ ਨੂੰ ਖਾਂਦੇ ਆ ਨਤਾਲੀਆ ਦੇ ਕ੍ਰਿਸਮਸ ਦੇ ਦਿਨਾਂ ਦੇ ਵਿੱਚ ਆਹ ਚੀਜ਼ ਨੂੰ ਖਾਂਦੇ ਆ ਪੰਬਰੋਸ਼ ਨੂੰ। ਤੇ ਬਾਕੀ ਚਾਕਲੇਟ ਬਹੁਤ ਜ਼ਿਆਦਾ ਖਾਂਦੇ ਇਹਨਾਂ ਦਿਨਾਂ ਦੇ ਵਿੱਚ। ਤੇ ਤੁਹਾਨੂੰ ਹੋਰ ਵੀ ਸਮਾਨ ਦਿਖਾਉਣਾ, ਕਾਫੀ ਸਮਾਨ ਆਇਆ ਹੋਰ ਵੀ। ਤੇ ਆਹ ਦੇਖੋ, ਨਿੱਕਾ ਜਿਹਾ ਝੋਲਾ ਪਹਿਲਾਂ। ਆਹ ਵੀ ਦੇਖੋ, ਇਹ ਵੀ ਚਾਕਲੇਟ ਨੇ, ਫੀਕੀ ਵਾਲੀ ਚਾਕਲੇਟ ਹੈ। ਫੀਕੀ ਕਹਿੰਦੇ ਨੇ ਆਪਣੇ ਜਿਹੜੀ ਹੁੰਦੀ ਆ, ਮੈਂ ਇਸ ਟਾਈਮ ਦੌਂ ਦਬਾਂ ਜੀ ਡੈਡੀ ਲੈਂਦਾ ਹੁੰਦਾ, ਕੀ ਨਾਂ ਹੁੰਦਾ ਉਹਦਾ ਚੀਜ਼ ਦਾ ਯਾਰ?
ਅੰਜੀਰ ਨਹੀਂ।
ਅੰਜੀਰ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼, ਸਹੀ ਪਕੜੇ ਹੈ। ਤੇ ਸਾਰਾ ਸਮਾਨ ਦੇਖੋ ਮਿੱਤਰੋ, ਜਿੰਨਾ ਵੀ ਹੈਗਾ ਨਾ ਸਾਰਾ ਦਾ ਸਾਰਾ ਸਮਾਨ ਦੇਖੋ ਚਾਕਲੇਟ ਵਾਲਾ ਹੀ ਆ। ਆਹ ਵੀ ਚਾਕਲੇਟ ਹੋ ਗਿਆ, ਆਹ ਵੀ ਚਾਕਲੇਟ ਹੋ ਗਿਆ, ਹਨਾ? ਆਹ ਚੈੱਕ ਕਰ ਲਓ, ਆਹ ਵੀ ਚਾਕਲੇਟ। ਇਹ ਤਾਂ ਹਲੇ ਇੱਕ ਬੂਸਤਾ ਆਇਆ, ਹਲੇ ਬੂਸਤੇ ਹੋਰ ਪਤਾ ਨਹੀਂ ਕਿੰਨੇ ਕੁ ਆਉਣੇ ਆ। ਇਟਾਲੀਅਨ ਲੋਕ ਨਾ ਇਹਨਾਂ ਦਿਨਾਂ ਦੇ ਵਿੱਚ ਬਹੁਤ ਇੱਕ ਦੂਜੇ ਨੂੰ ਇਹ ਮਤਲਬ ਚੀਜ਼ਾਂ ਗਿਫਟ ਦਿੰਦੇ ਆ, ਕਿਉਂਕਿ ਉਹਨਾਂ ਦਾ ਤਿਉਹਾਰ ਹੈ, ਹਨਾ, ਯਿਸੂ ਦਾ ਜਨਮ ਹੋਇਆ ਸੀਗਾ ਇਹਨਾਂ ਦਿਨਾਂ ਦੇ ਵਿੱਚ। ਪਰ ਸਾਡੇ ਧਰਮ ਦੇ ਵਿੱਚ ਮਿੱਤਰੋ ਜੋ ਹੋਇਆ ਸੀਗਾ ਸਾਰਿਆਂ ਨੂੰ ਪਤਾ, ਸਾਰੇ ਜਾਣੀ ਜਾਣਦੇ ਵੀ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਸੀਗਾ। ਸਾਡੇ ਇਲਾਕੇ ਦੇ ਵਿੱਚ ਹੁਣ ਜਿਹੜੇ ਆਪਣੀ ਸਿੰਘ ਸਭਾ ਕਹਿੰਦੇ ਨੇ ਸ਼ੁਰੂ ਹੋ ਗਈ ਆ। ਜਿਹੜੇ ਆਪਣੇ ਵਾਸਤੇ ਦਿਨ ਹੈ ਉਹ ਦਿਨ ਮੰਨ ਲਾ ਵੀ ਇਹਨਾਂ ਦਿਨਾਂ ਨਾਲੋਂ ਬਿਲਕੁਲ ਵੱਖਰੇ ਨੇ। ਇਹਨਾਂ ਲੋਕਾਂ ਦੇ ਵਿੱਚ ਕਿੱਦਾਂ ਚਾਅ ਦਾ ਮਾਹੌਲ ਹੈ ਤੇ ਸਾਡੇ ਪੰਜਾਬ ਦੇ ਵਿੱਚ ਕਿੱਦਾਂ ਮੰਨ ਲਾ ਵੀ ਇਹ ਇੱਕ ਸ਼ੋਕ ਦਾ ਮਿੱਤਰੋ ਮਾਹੌਲ ਮਨਾਇਆ ਜਾਂਦਾ ਹੈ। ਤੇ ਜਿਹੜੇ ਮਰਜ਼ੀ ਮੁਲਕ 'ਚ ਰਹਿ ਜਾਈਏ, ਜਿਹੜੀ ਮਰਜ਼ੀ ਧਰਤੀ 'ਚ ਰਹੀਏ, ਜਿੱਥੇ ਮਰਜ਼ੀ ਅਸੀਂ ਆਪਣਾ ਰਹਿਣ ਬਸੇਰਾ ਕਰ ਲਈਏ, ਸਾਨੂੰ ਆਪਣੀ ਜਿਹੜੀ ਜੜ੍ਹਾਂ ਰੂਟਸ ਨਾਲੋਂ ਟੁੱਟਣਾ ਨਹੀਂ ਚਾਹੀਦਾ। ਅਸੀਂ ਮੁਬਾਰਕ ਹੈ ਸਾਰੇ ਕ੍ਰਿਸਮਸ ਭਰਾਵਾਂ ਨੂੰ, ਸਾਰੇ ਕ੍ਰਿਸਚਨ ਭਰਾਵਾਂ ਨੂੰ, ਜਿਹਨਾਂ ਦਾ ਮਤਲਬ ਵੀ ਇਹ ਤਿਉਹਾਰ ਹੈ, ਮਨਾਉਣ ਸਾਡਾ ਵੀ ਫਰਜ਼ ਬਣਦਾ ਹੈ, ਪਰ ਕਿਤੇ ਨਾ ਕਿਤੇ ਸਾਡੇ ਦਿਲ ਦੇ ਵਿੱਚ ਉਹ ਚੀਜ਼ ਵੀ ਰਹਿਣੀ ਚਾਹੀਦੀ ਆ। ਅਸੀਂ ਉਸ ਚੀਜ਼ ਨੂੰ ਵੀ ਆਪਣੇ ਦਿਲ ਦੇ ਵਿੱਚ ਯਾਦ ਰੱਖੀਏ ਚੀਜ਼ ਨੂੰ ਆਪਣੀ ਨੂੰ। ਤੇ ਬਾਕੀ ਹੁਣ ਚਾਹ ਆਪਣੇ ਹੋ ਰਹੀ ਸੀ, ਕਮਲੀ ਮਿੱਤਰ ਹੋ ਗਈ ਹੈ ਜਨਾ। ਆਪਾਂ ਇਤਨੇ ਗੱਲਾਂ ਕਰਦੇ, ਫਿਰ ਗੱਲਾਂ ਕਰਦੇ ਕਰਦੇ ਬੰਦਾ ਗਾਂਹ ਨਿਕਲ ਜਾਂਦਾ ਹੈ, ਹਨਾ, ਐਦਾਂ ਹੋ ਜਾਂਦਾ। ਤੇ ਬਾਕੀ ਗੁਰਸ਼ਾਨ ਸਿੰਘ ਆਪਣਾ ਆ ਗਏ ਨੇ, ਲੇਟ ਹੋਏ ਗੁਰਸ਼ਾਨ ਸਿੰਘ ਅੱਜ, ਮਿੱਠੀ ਮਿੱਠੀ ਸਮਾਈਲ ਕਰਦੇ ਨੇ।
ਇਹ ਵੀ ਲੇਟ ਹੋ ਜਾਣਗੇ। ਲੇਟ ਹੋ ਗਏ।
ਅੱਜ ਚਾਹ ਤੇਰੀ ਮੰਮਾ ਨੇ ਕੁਛ ਨਾ ਬਣਾਈ ਹੈ ਨਾ,
ਅਰੇ,
ਓਹੋ ਹੋ ਹੋ, ਆਹੋ ਬੜੇ ਬਣ ਜਾਣੀ ਬਸ।
ਬਣਾਈ ਨਹੀਂ, ਤਰੀ ਵੀ ਹਲੇ ਤਾਂ।
ਆ ਦੇਖਿਆ, ਹਾਂ, ਇਹਨੂੰ ਪਾਣੀ ਤੋਂ ਵੀ ਕਹਿੰਦੇ ਆ, ਪੰਬਰੋਸ ਵੀ ਕਹਿੰਦੇ ਨੇ, ਹਨਾ।
ਪਾਈ ਤੋਨੇ।
ਤਾਂ ਮੈਂ ਹੋਰ ਕੁਝ ਕਹਿੰਦਾ, ਪੰਬਰੋਸ ਹੀ ਕਹਿੰਦੇ ਆ, ਪੰਬਰੋਸ ਵੀ ਕਹਿ ਦਿੰਦੇ ਆ, ਪਾਣੀ ਤੋਂ ਵੀ ਕਹਿ ਦਿੰਦੇ ਆ।
ਉਮਰ।
ਹਾਲੇ ਤੱਕ ਦੇਖੋ ਪਾਣੀ ਦੇ ਵਿੱਚ ਕੱਲਾ ਅਦਰਕ ਹੀ ਪਾਇਆ ਹੈ, ਬਸ ਅਦਰਕ ਉਬਲੀ ਜਾਂਦਾ
ਮਿੱਠਾ ਸਿੱਟੋ।
ਮੈਂ ਪਾਣੀ
ਹੈ। ਨਹੀਂ ਮਿੱਠਾ ਬਾਅਦ ਚ ਪੁੱਤ, ਫਿਰ ਹੁਣ ਇਲਾਚੀਆਂ ਪੈਣੀਆਂ ਚ ਇਹਦੇ।
ਮੈਂ ਪਾਣੀ।
ਮੰਮਾ ਤੇ ਸਿਖਾ ਦੇ ਚਾਹ ਬਣਾਉਣੀ ਮਾਈ ਸਿੱਧੂ ਨੂੰ, ਪਾਪਾ ਨੂੰ ਆਜੋ, ਅੱਜ ਤੁਹਾਨੂੰ ਬਾਹਰ ਘੁਮਾ ਕੇ ਲੈ ਕੇ ਆਵਾਂ, ਠੀਕ ਹੈ।
ਤੂੰ ਤਾਂ ਵੈਸ ਗਈ।
ਅੱਜ ਆਪਾਂ ਗੁਰਸ਼ਾਨ ਨੂੰ ਬਾਹਰ ਦੇ ਦਰਸ਼ਨ ਵੀ ਕਰਾਉਣੇ ਮਿੱਤਰੋ, ਨਾਲੇ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣੇ ਸ਼ਹਿਰ ਦਾ ਜਿਹੜਾ ਅੱਜ ਦਾ ਮਾਹੌਲ ਆ ਕਿੱਦਾਂ ਦਾ ਹੈ, ਕਿਉਂਕਿ ਐਤਵਾਰ ਦਾ ਦਿਨ ਹੈ। ਐਤਵਾਰ ਨੂੰ ਨਾ ਫਿਰ ਰੌਣਕ ਮੇਲਾ ਸ਼ਹਿਰ ਦੇ ਵੀ ਥੋੜ੍ਹਾ ਜਿਹਾ ਹਿਸਾਬ ਕਿਤਾਬ ਦਾ ਹੁੰਦਾ ਹੈ, ਫਰਕ ਹੁੰਦਾ ਹੈ ਆਮ ਦਿਨਾਂ ਦੇ ਨਾਲੋਂ। ਆਮ ਦਿਨਾਂ ਵਿੱਚ ਲੋਕਾਂ ਨੂੰ ਹੁੰਦਾ ਵੀ ਸਾਰਿਆਂ ਨੇ ਕੰਮਾਂ ਕਾਰਾਂ ਤੇ ਜਾਣਾ ਹੁੰਦਾ ਹੈ ਤੇ ਸਾਰੇ ਦੌੜ ਭੱਜ ਵੀ ਨਿਕਲੇ ਹੁੰਦੇ ਆ ਬਾਹਰ। ਜਿੰਨੇ ਵੀ ਰੋਡ ਤੇ ਬੰਦੇ ਮਿਲਣੇ ਆ ਨਾ, ਉਹ ਸਾਰੇ ਬੰਦੇ ਐਦਾਂ ਹੁੰਦੇ ਆ ਵੀ ਸਾਰੇ ਕਾਹਲੀ ਵਿੱਚ ਹੁੰਦੇ ਆ। ਕਿਸੇ ਨੇ ਜਾ ਕੇ ਸ਼ਾਪ ਖੋਲ੍ਹਣੀ ਹੈ, ਕਿਸੇ ਨੇ ਜਾ ਕੇ ਕੰਮ ਤੇ ਲੱਗਣਾ, ਕਿਸੇ ਨੇ ਕੁਛ, ਕਿਸੇ ਨੇ ਕੁਛ। ਪਰ ਜਿਹੜਾ ਨਾ
ਪਹਿਲੇ ਬੰਦੇ ਲੱਭ ਗਏ ਉਹ ਜਿਹੜੇ ਕਾਲੀ ਵਿੱਚ।
ਦਿਖਾਉਂਦੇ ਬੰਦੇ ਵੀ ਬੰਦਾ ਬੈਠਾ ਦਿਖਾਉਂਦੇ ਆ, ਪਰ ਜਿਹੜੇ ਨਾ ਐਤਵਾਰ ਨੂੰ ਛੁੱਟੀ ਵਾਲੇ ਦਿਨ ਲੋਕ ਘੁੰਮਦੇ ਆ ਨਾ, ਉਹ ਰਿਲੈਕਸ, ਉਹਨਾਂ ਦੇ ਚਿਹਰੇ ਤੋਂ ਨਾ ਇੱਕ ਰਿਲੈਕਸ ਚੀਜ਼ ਹੁੰਦੀ ਆ ਵੀ ਪਤਾ ਹੁੰਦਾ ਵੀ ਇਹਨਾਂ ਨੇ ਕਾਹਲੀ ਕੋਈ ਨਹੀਂ ਹੁੰਦੀ ਕਿ ਰੋਡ ਤੇ ਗੱਡੀ ਵੀ ਜਾਣੀ ਆ, ਉਹ ਵੀ ਆਰਾਮ ਨਾਲ ਲੈ ਕੇ ਜਾਣੀ ਆ ਵੀ ਕਿਹੜਾ ਕਿਤੇ ਜਾਣਾ ਹੈ, ਘੁੰਮਣ ਚੱਲੇ ਆ। ਫਰਕ ਹੁੰਦਾ। ਅੱਜ ਸਾਰੇ ਲੋਕ ਰਿਲੈਕਸ ਰਿਲੈਕਸ ਘੁੰਮਦੇ ਆ, ਜਿੱਦਾਂ ਗੁਰਸ਼ਾਨ ਸਿੰਘ ਆਪਣਾ ਰਿਲੈਕਸ ਆ 15 ਦਿਨ।
ਨਹੀਂ ਨਹੀਂ, ਰਿਲੈਕਸ, ਇੱਧਰ ਦੇਖੋ।
ਉਹ ਬੱਲੇ ਦਵਿੰਦਰ ਸਿੰਘ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਇਹ ਮੁੰਡਾ ਮੇਰੇ ਤੋਂ ਰਿਲੈਕਸ ਹੈ, ਲੱਗਦਾ ਚਿਹਰੇ ਤੋਂ ਪਤਾ ਲੱਗਦਾ ਵੀ ਹਾਂ ਅੱਜ ਕੋਈ ਟੈਨਸ਼ਨ ਨਹੀਂ ਹੈਗੀ ਦਿਲ ਦਿਮਾਗ ਦੇ ਉੱਤੇ, ਤੇ ਅੱਜ ਕਹਿੰਦਾ ਬਸ ਵੀ ਬਿੰਦਾਸ, ਜੇ ਦਿਲ ਮੰਗੇ ਮੋਰ, ਥੋੜੀ ਜਿਹੀ ਚਾਹ ਹੋਰ, ਹੈਨਾ।
ਹਾਂਜੀ ਹਾਂ, ਸਹੀ ਗੱਲ ਹੈ। ਚਾਹ ਤਾਂ ਪੀਵਾਂਗੇ।
ਸਿਆਲ ਦਾ ਦਿਨ ਹੋਵੇ ਚਾਹ ਨਾ ਪੀਏ ਤਾਂ ਹੋ ਹੀ ਨਹੀਂ ਸਕਦਾ ਨਾ।
ਘੈਂਟ ਦੇਣਾ ਜੀ, ਧੁੱਪ ਲੱਗੀ ਹੋਈ ਜੀ ਪੂਰੀ ਵਧੀਆ ਸੈੱਟ ਹੈ ਜੀ ਕੰਮ।
ਸਹੀ ਗੱਲ ਨਾ। ਮੈਂ ਗੱਲ ਕਰਦਾ ਸੀਗਾ, ਮੈਂ ਕਿਹਾ ਅੱਜ ਦੇ ਨਾ ਸਾਰੇ ਬੰਦੇ ਰਿਲੈਕਸ ਵਿੱਚ ਹੁੰਦੇ, ਨਹੀਂ ਤਾਂ ਦਵਿੰਦਰ ਉਹਨਾਂ ਨੂੰ ਵੀ ਏਦਾਂ ਹੁੰਦਾ ਹੈ, ਸਵੇਰ ਟਾਈਮ ਅਲਾਰਮ ਦੀ ਘੰਟੀ ਵੱਜੀ, ਕਹਿੰਦਾ ਉੱਠ ਕੇ ਵੱਜ ਗਿਆ ਅਲਾਰਮ, ਸਵੇਰ ਹੋ ਗਈ, ਉਹ ਵਾਲੀ ਗੱਲ ਨਹੀਂ ਹੁੰਦੀ ਜਿਵੇਂ ਵੀ ਅਲਾਰਮ ਵੱਜਿਆ ਤੇ ਸਿੱਧੇ ਛੂਟਾ, ਹਾਂ ਬੰਦਾ ਭੱਜਾ
ਪੂਰੇ ਪੂਰੇ ਟਾਈਮ ਦੇ ਅਲਾਰਮ ਹੁੰਦੇ ਜੀ ਫਿਰ। ਜੇ ਬਸ ਵੱਜਣੀ ਹੈ, ਜੇ ਤਾਂ ਰਜਾਈ ਚੋਂ ਨਿਕਲਿਆ ਨਿਕਲਿਆ ਨਹੀਂ, ਫਿਰ ਬੰਦਾ ਲੇਟ ਹੈ।
ਨਹੀਂ, ਬੰਦਾ ਲੇਟ ਹੈ। ਅੱਜ ਸਾਰੇ ਲੋਕ ਰਿਲੈਕਸ ਹੈ ਤੇ ਅਸੀਂ ਵੀ ਰਿਲੈਕਸ ਹੈ। ਸਾਡਾ ਥੋੜਾ ਫਰਕ ਹੋਰ ਮਿੱਤਰੋ, ਅਸੀਂ ਰਿਲੈਕਸ ਥੋੜ੍ਹੇ ਘੱਟ ਹੁੰਦੇ ਹਾਂ, ਕਿਉਂਕਿ ਨਾ ਸਾਡਾ ਵੀਕਐਂਡ ਕੰਮ ਕਾਰ ਵੀ ਹੁੰਦਾ ਹੈ। ਹੁਣ ਅੱਜ ਜਿੱਦਾਂ ਮੰਨ ਲਓ ਵੀ ਆਪਾਂ ਸੁੱਤੇ ਉੱਠ ਖੜੇ ਹਾਂ, ਚਲੋ ਬਾਬੇ ਦੀ ਕਿਰਪਾ ਨਾਲ ਪਹਿਲਾਂ ਗੱਲ ਕੀਤੀ ਆਪਾਂ ਨੇ, ਕਿਉਂਕਿ ਇਹ ਵੀ ਮਿੱਤਰੋ ਬਾਬੇ ਦੀ ਕਿਰਪਾ ਹੀ ਹੁੰਦੀ ਆ। ਹਰ ਰੋਜ਼ ਬੰਦਾ ਰਾਤ ਨੂੰ ਮਰ ਕੇ ਦੂਏ ਦਿਨ ਸਵੇਰੇ ਉੱਠਦਾ ਤੇ ਬਸ ਪਤਾ ਨਹੀਂ ਰਾਤ ਨੂੰ ਕਿੱਥੇ ਜਾਂਦਾ ਬੰਦਾ, ਤੁਹਾਨੂੰ ਪਤਾ ਸੌਂ ਜਾਂਦਾ, ਸੁੱਤਾ ਬੰਦਾ ਮਰਿਆ ਨਾਲ ਦਾ ਹੁੰਦਾ। ਤੇ ਸਵੇਰੇ ਉੱਠਦੇ ਉੱਠ ਕੇ ਆਪਾਂ ਸ਼ੁਕਰਾਨਾ ਕਰਨਾ ਜੀ ਸੱਚੇ ਪਾਤਸ਼ਾਹ ਮਹਾਰਾਜ ਦਾ, ਬਾਬੇ ਦੀ ਕਿਰਪਾ ਨਾਲ ਅੱਜ ਫੇਰ ਇੱਕ ਦਿਨ ਦੇਖਣ ਨੂੰ ਮਿਲਿਆ। ਤੇ ਉੱਠ ਕੇ ਫਿਰ ਉਹੀ ਕੰਮ ਕਾਰ ਸਟਾਰਟ ਹੋ ਜਾਂਦੇ ਆ। ਅੱਜ ਫਿਰ ਆਪਾਂ ਭੱਠੀ ਤੇ ਜਾਣਾ ਆਪਣੀ ਤੇ ਸਮਾਨ ਲਿਆਉਣਾ। ਤੇ ਅੱਜ ਆਪਣੇ ਇੱਕ ਇੱਕ ਆਰਡਰ ਅੱਜ ਆਪਣੇ ਫੇਰ ਆਇਆ ਹੋਇਆ 40 ਬੰਦਿਆਂ ਦੀ ਬਰਥਡੇ ਪਾਰਟੀ ਦਾ ਫੇਸ ਤੇ ਦਾ, ਉਹਦੇ ਉੱਪਰ ਅਰੇਂਜਮੈਂਟ ਕਰਦੇ ਫਿਰਦੇ ਆ। ਤੇ ਮਤਲਬ ਇਦਾਂ ਹੀ ਚੱਲੀ ਜਾਂਦਾ ਕਾਰੋਬਾਰ ਜਿਹੜੇ ਹੁੰਦੇ ਆ ਨਾ ਕੰਮਕਾਰ ਦੇ ਵਿੱਚ, ਉਹ ਇਦਾਂ ਚੱਲੀ ਜਾਂਦੇ ਆ। ਪਰ ਜਿਹੜਾ ਬੰਦਾ ਆਪਣੀ ਜੌਬ ਕਰਦਾ ਹੈ, ਡਿਊਟੀ ਕਰਦਾ ਹੈ, ਉਹਦੀ ਲਾਈਫ ਦੇ ਵਿੱਚ ਔਰ ਇੱਕ ਦੁਕਾਨਦਾਰ ਦੀ ਲਾਈਫ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਮੰਨਦੇ ਗੱਲ ਨੂੰ?
ਤੁਸੀਂ ਕਹਿੰਦੇ ਬੰਦਾ ਸੌਂ ਕੇ ਕਿੱਥੇ ਚਲੇ ਜਾਂਦਾ ਜੀ, ਕਈ ਵਾਰੀ ਬੰਦਾ ਇੰਡੀਆ ਵੀ ਜਾ ਆਉਂਦਾ ਜੀ।
ਹਾਂ, ਰਾਤ ਜਾ ਕੇ,
ਸ਼ਾਨ ਆਪਣਾ ਜਾ ਕੇ ਆਈ ਰਾਤ, ਕਹਿੰਦਾ ਘਰੋਂ ਚੱਕੀ ਸਕੂਟਰੀ ਤੇ ਸਿੱਧੀ ਮਾਰੀ, ਕਹਿੰਦਾ ਗੰਡੂਆ ਕਲਾਂ ਤੋਂ ਲੋਹਾਰੀ, ਕਹਿੰਦਾ ਨਜ਼ਾਰਾ ਹੀ ਆ ਗਿਆ।
ਰਾਤ ਜਾ ਕੇ ਇੰਡੀਆ। ਹਾਂ ਹਾਂ ਹਾਂ।
ਮੈਂ ਕਿਹਾ ਫਿਰ ਮੁੜ ਵੀ ਆਇਆ ਕਿ ਹਲੇ ਉੱਥੇ ਹੀ ਫਿਰਦਾ ਹੈ।
ਅੱਛਾ, ਰਾਤ ਸੁਪਨੇ, ਹਾਂ,
ਫਿਰ ਮੈਂ ਰਸਤਾ ਭੁੱਲ ਗਿਆ। ਫਿਰ ਪੁੱਛਿਆ ਕਿਸੇ ਬਰੋ ਨੂੰ ਉੱਤੇ।
ਰਾਤ ਮੈਂ ਸੁਪਨੇ ਇੰਡੀਆ ਪਹੁੰਚ ਗਿਆ।
ਉੱਥੇ ਇੱਕ ਮੋੜ ਆ, ਉੱਥੇ ਬਰੋ ਬੱਠੇ ਪੱਕੇ ਹੀ ਬੈਠੇ ਹੁੰਦੇ ਆ, ਤੇ ਦਿਮਾਗ ਜੀ ਉੱਥੇ ਜਾ ਕੇ ਰੋਕਿਆ, ਉਹਨਾਂ ਨੂੰ ਪੁੱਛਿਆ।
ਹਾਂ, ਜਿਹੜਾ ਵੈਸੇ ਵਧੀਆ ਗੱਲ ਹੈ ਮਿੱਤਰੋ, ਹਨਾ, ਪੰਜਾਬ ਸੁਪਨੇ ਵਿੱਚ ਪੰਜਾਬ ਘੁੰਮਿਆ ਕੁਛ ਆਣੇ ਦਾ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ। ਸ਼ਾਮ ਸਹੀ ਗੱਲ ਹੈ, ਇਹਦਾ ਮਤਲਬ ਤੇ ਦਿਲ ਦਿਮਾਗ ਦੇ ਵਿੱਚ ਪੰਜਾਬ ਯਾਦ ਹੈ। ਤੁਸੀਂ ਦੰਦ ਕਿੱਡੇ ਕਿੱਡੇ ਹੋਏ ਆਹ ਦੇਖੋ, ਦੰਦ ਕਿੱਡੇ ਕਿੱਡੇ ਹੋਏ ਆਹ ਦੇਖ ਮਿੱਤਰਾ, ਵੀ ਜਿਹੜਾ ਦੰਦ ਨਾ ਮੈਂ ਪਾਇਆ ਵਾ, ਦੇਖੋ ਆਹ ਦੰਦ, ਆਹ ਵੀ ਦੰਦ ਆ। ਇਹ ਆਪਾਂ ਜਿੱਥੋਂ ਲੈ ਕੇ ਆਏ ਸੀ, ਉਹ ਬੰਦੇ ਨੇ ਆਪਣੇ ਸਾਊਥ ਅਫਰੀਕਾ ਦਾ ਬੰਦਾ ਸੀਗਾ, ਉਹ ਕਹਿੰਦਾ ਰੀਅਲ ਟਾਈਗਰ ਦਾ ਦੰਦ ਹੈ ਇਹ। ਆਪਣੇ ਪੈਂਥਰ ਦੇ ਮਾਸੜ ਦਾ ਦੰਦ ਹੈ ਇਹ, ਹੈ ਨਾ ਪੈਂਥਰ?
ਨਹੀਂ, ਪੈਂਥਰ ਉਹਦਾ ਮਾਸੜ ਹੈ।
ਪੈਂਥਰ ਦੇ ਭਾਣਜੇ ਦੰਦ ਹੋ ਗਏ ਫਿਰ। ਹਾਂ, ਪੈਂਥਰ ਦੇ ਭਾਣਜੇ ਦਾ ਦੰਦ ਹੈ।
ਹਾਂਜੀ।
ਤਾਂ ਦੇਖੀ ਚਾਹ ਚੂਹ ਸ਼ਾਇਦ ਬਣ ਗਈ ਹੋਵੇ ਆਪਣੀ। ਲੈ ਵੀ ਸ਼ਮ ਬਣ ਗਈ ਚਾਵਲ, ਲੈ ਵੈਰੀ ਗੁੱਡ ਕੰਮ ਹੋ ਗਿਆ।
ਹਾਂਜੀ ਬਣ।
ਮੈਂ ਤਾਂ ਚਾਹ ਦੇ ਕੱਪ ਦੇਖੋ, ਮੈਂ ਦੱਸ ਦਿੰਦਾ ਕਿਹਦਾ ਕਿਹਦਾ ਚਾਹ ਦਾ ਕੱਪ ਹੈ, ਮੈਨੂੰ ਗੈਸ ਕਰ ਸਕਦਾ ਮੈਂ।
ਹਾਂਜੀ।
ਆਹ ਚਾਹ ਦਾ ਕੱਪ ਜਿਹੜਾ ਘੱਟ ਹੈ ਇਹ ਮੇਰਾ ਹੋ ਸਕਦਾ ਪੱਕਾ, ਤੇ ਆਹ ਚਾਹ ਦਾ ਕੱਪ ਥੋੜਾ ਘੱਟ ਹੈ ਗੁਰਸ਼ਾਨ ਵੀ ਦਾ ਪੱਕਾ, ਜਿਹੜਾ ਚਾਹ ਦਾ ਕੱਪ ਉੱਪਰ ਦਾ ਭਰਿਆ ਹੋਇਆ ਸਿਮਰ ਦਾ ਪੱਕਾ।
ਹਾਂਜੀ। ਹਾਂਜੀ। ਨਹੀਂ, ਮੇਰਾ ਔਰ ਗੁਰਸ਼ਾਨ ਦਾ ਤਾਂ ਸੇਮ ਹੀ ਹੁੰਦਾ ਜੀ, ਜੇ ਗੁਰਸ਼ਾਨ ਵਾਲਾ ਜ਼ਿਆਦਾ ਹੁੰਦਾ ਜੀ।
ਠੀਕ ਹੋ ਗਿਆ। ਲੈ ਵੀ ਸ਼ਾਨ ਉੱਠ ਕੇ ਚਾਹ ਪੀ ਲੈ ਪੁੱਤ ਪਹਿਲਾਂ। ਪੈਂਥਰ ਨੇ ਕੀ ਖਾਣਾ ਬਾਈ? ਪੈਂਥਰ ਤੇ ਮੈਨੂੰ ਕੁਝ ਪੁੱਛਿਆ ਨਹੀਂ ਕਿਸੇ ਨੇ। ਹੈ ਪੈਂਥਰ, ਤੈਨੂੰ ਕਿਸੇ ਨੇ ਕੁਝ ਨਹੀਂ ਪੁੱਛਿਆ ਹੈਗਾ? ਹੈ ਲੈ ਵੀ ਥੋੜੀ ਗਲਤ ਗੱਲ ਹੈ ਇਹ ਸ਼ਾਨ, ਇਹ ਥੋੜੀ ਗਲਤ ਗੱਲ ਹੈ। ਤੁਸੀਂ ਆਪ ਹੈ ਇਹਨੂੰ ਕੁਝ ਨਹੀਂ ਪੁੱਛਦੇ ਕੁਛ ਸ਼ਾਨ,
ਇਹ ਤਾਂ 5:30 ਵਜੇ ਇਹ ਖਾ ਲੈਂਦਾ ਜੀ, ਸਭ ਤੋਂ ਪਹਿਲਾਂ ਖਾਣਾ ਹੀ ਖਾਂਦਾ ਜੀ।
ਚਾਹੇ ਕੁਝ ਵੀ ਆ, ਹਨਾ ਪੈਂਥਰੀ? ਕਿ ਜੇ अच्छी बात रो है, ਜੇ ਗਲਤ ਬਾਤ ਹੈ, ਚਾਹੇ ਮੁਝੇ ਪੁੱਛੀ ਨਹੀਂ ਕਿਸੇ ਨੇ। ਠੀਕ ਹੈ,
ਇਹ ਆਪਣੀ ਤਰ੍ਹਾਂ ਸਾਰੀਆਂ ਚੀਜ਼ਾਂ ਨਹੀਂ ਨਾ ਖਾਂਦਾ।
ਇਹ ਤਾਂ ਗੱਲ ਹੈ, ਤਾਂ ਗੱਲ ਨਹੀਂ। ਚਲੋ ਫਿਰ ਮੈਂ ਤਾਂ ਗੱਲ ਮਜ਼ਾਕ ਕਰਦਾ ਹਾਂ।
ਹਾਂ।
ਸਿਮਾ ਚਾਹ ਤੇ ਇੰਨੀ ਠੰਡੀ ਕਰਤੀ ਨਾ,
ਹਾਂਜੀ।
ਬਹੁਤ ਠੰਡੀ ਚਾਹ ਕਰਤੀ ਹੈ।
ਪੀਣਾ ਲੈ ਕੇ ਆ ਰਹੀ।
ਪੀਣ ਲੈ ਕੇ ਤੁਹਾਡੇ ਪੀਣ ਲੱਗੇ, ਮੈਂ ਵੀ ਪੀਣ ਲੱਗਾ ਨਹੀਂ।
ਸੱਚੀ ਹੋ ਤੁਸੀਂ?
ਹਾਂ, ਮੈਂ ਚਾਹ ਪੀਣਾ ਮੈਂ ਥੋੜਾ ਗਰਮ ਗਰਮ, ਤੂੰ ਵੀ ਗਰਮ ਪੀਣਾ ਨਾ। ਤੇ ਚਾਹ ਸਿਮਰ ਦੀ ਆਦਤ ਹੈ ਵੀ ਇਹਨੇ ਐਦਾਂ ਜੱਗ 'ਚ ਪਾ ਕੇ, ਹਾਂ ਦੇ ਸੇ ਬਹੁਤ ਇਹਨੂੰ ਗਰਮ ਕਰਨੀ ਪੈਣੀ ਮਤਲਬ।
ਮੈਂ ਤਾਂ ਅੱਜ ਫੇਰ ਠੰਡੀ ਕਰਤੀ ਹੈ ਜੀ ਆਪਣੀ। ਸੱਚੀ?
ਹਾਂ ਯਾਰ, ਫਿਰ ਮਜ਼ਾ ਨਹੀਂ ਆਉਣਾ ਪੀਣ ਦਾ ਨਾ।
ਅੱਛਾ, ਲੈ ਮੈਂ ਕਰ ਦਿੰਦੀ ਹਾਂ। ਸਹੀ ਹੈ ਜੀ।
ਇਹ ਇੰਨਾ ਅਦਰਕ ਉਦਰਕ ਪਾਈ ਚੀਜ਼ਾਂ ਪਾਈਆਂ ਉਹ 'ਚ, ਉਹਦੀ ਨਾ ਮਤਲਬ ਤਾਪਮਾਨ ਨਾ ਬਣਿਆ ਫਿਰ ਉਹਦਾ ਫਿਰ ਗੱਲ ਹੀ ਨਾ ਬਣਨੀ ਉਹ ਚੀਜ਼ ਦੀ, ਹਨਾ।
ਸਹੀ ਹੈ ਜੀ। ਹਾਂਜੀ।
ਸਹੀ ਗੱਲ ਹੈ, ਕਿਉਂਕਿ ਜਿਹੜੀ ਚੀਜ਼ ਠੰਡੀ ਹੈ ਨਾ ਉਹ ਠੰਡੀ ਪੀ ਕੇ ਮਜ਼ਾ ਆਉਂਦਾ, ਜਿਹੜੀ ਚੀਜ਼ ਗਰਮ ਹੈ ਉਹਨੂੰ ਗਰਮ ਪੀਣੇ ਮਜ਼ਾ ਆਉਂਦਾ। ਚਾਹ ਗਰਮ ਪੀਣ ਵਾਸਤੇ ਬਣੀ ਹੈ, ਗਰਮ ਪ੍ਰੋਡਕਟ ਹੈ, ਇਸ ਕਰਕੇ ਇਹਨੂੰ ਗਰਮ ਹੀ ਪੀਣਾ ਚਾਹੀਦਾ ਇਹਨੂੰ। ਤੇ ਜਿਹੜਾ ਪਾਣੀ ਆ ਉਹ ਜਿਵੇਂ ਨੈਚੁਰਲ ਹੁੰਦਾ ਹੈ ਉੱਦਾਂ ਪੀਣਾ ਚਾਹੀਦਾ। ਜਿਹੜੀ ਠੰਡੀ ਹੈ ਆਈਸਕ੍ਰੀਮ ਠੰਡੀ ਇੱਦਾਂ ਹੁੰਦਾ, ਠੰਡੀ ਚੀਜ਼ ਨੂੰ ਠੰਡੀ ਖਾਓ ਤੇ ਗਰਮ ਚੀਜ਼ ਨੂੰ ਗਰਮ ਤਰੀਕੇ ਨਾਲ ਹੀ ਸੇਵਨ ਕੀਤਾ ਜਾਣਾ ਚਾਹੀਦਾ ਹੈ।
ਹਾਂਜੀ। ਹਾਂਜੀ। ਠੰਡੀ ਇੰਨੀ ਹੈ ਜੀ, ਪਾਉਂਦੇ ਪਾਉਂਦੇ ਠੰਡੀ ਹੋ ਗਈ ਜੀ। ਕੁਛ ਤੁਹਾਡੀ ਚਾਹ ਥੋੜੀ ਸੀ, ਉਹ ਇੱਕਦਮ ਹੀ ਠੰਡੀ ਹੋ ਗਈ ਜੀ।
ਨਹੀਂ ਤੁਸੀਂ ਜੱਗ ਚ ਘੁਮਾਤੀ ਏਦਾਂ ਨਾ, ਤਾਂ ਕੀ ਹੋ ਗਿਆ।
ਨਹੀਂ, ਇਹਦੇ ਵਿੱਚ ਫਰਾਈ ਪੈਨ ਚ ਘੁਮਾਤੀ। ਹਾਂਜੀ।
ਹਾਂ, ਲੈ ਹੁਣ ਬਣੀ ਗੱਲ।
ਚਾਹ ਦਾ ਕੱਪ ਦੇ ਵਿੱਚੋਂ ਨਾ ਮਿੱਤਰੋ, ਜਦੋਂ ਚਾਹ ਦਾ ਕੱਪ ਆਉਂਦਾ ਘਰੇ ਆਪਣੇ ਆਪਣੇ ਜਿੱਥੇ ਆਪਾਂ ਕਿਤੇ ਵੀ ਜਾਂਦੇ ਹਾਂ, ਰਿਸ਼ਤੇ ਦੇ ਵੀ ਜਾਂਦੇ, ਕਿਤੇ ਵੀ ਆਪਾਂ ਚਾਹ ਦਾ ਕੱਪ ਆਉਂਦਾ, ਜਦੋਂ ਚਾਹ ਦੇ ਕੱਪ 'ਚ ਏਦਾਂ ਭਾਫ ਉੱਠਦੀ ਹੈ ਨਾ, ਤਾਂ ਸਮਝੋ ਵੀ ਚਾਹ ਘੈਂਟ ਹੈ। ਆ ਦੇਖੋ, ਹੁਣ ਉੱਠਦੀ ਭਾਫ ਰਿਸ਼ਮ, ਹਨਾ?
ਹਾਂਜੀ। ਹਾਂਜੀ।
ਬਸ ਚਾਹ ਦਾ ਕੱਪ ਆਪਾਂ ਦੇਖਦੇ ਵੀ ਹਾਂ ਕਿਤੇ ਵੀ ਨਾ, ਜੇ ਆਪਾਂ ਨਾ ਆਪਣੇ ਮੰਨ ਲਾ ਵੀ ਫੋਨ ਦੇ ਉੱਤੇ ਵੀ, ਜਿਹੜੀ ਫੋਨ ਦੀ ਆਪਣੀ ਜਿੱਥੇ ਆਪਾਂ ਮੈਸੇਜ ਵਗੈਰਾ ਕਰਦੇ ਨਾ, ਕੱਢੇ ਦੇਖ ਲਈਏ ਕੀਪੈਡ ਦੇ ਉੱਤੇ, ਉੱਥੇ ਵੀ ਚਾਹ ਦਾ ਕੱਪ ਨਿਸ਼ਾਨ ਬਣਿਆ ਹੁੰਦਾ, ਉਹਦੇ ਵੀ ਭਾਫਾਂ ਉੱਡਦੀਆਂ ਹੁੰਦੀਆਂ।
ਹਾਂਜੀ।
ਕਿਤੇ ਵੀ ਚਾਹ ਦੇ ਕੱਪ ਦੀ ਗੱਲ ਹੋਵੇ ਤਾਂ ਉੱਤੇ ਭਾਫਾਂ ਉੱਡਦੀਆਂ ਹੁੰਦੀਆਂ। ਇਹਦਾ ਮਤਲਬ ਕੀ ਆ ਵੀ ਗਰਮ ਗਰਮ ਚਾਹ ਪੀਣੀ ਚਾਹੀਦੀ ਹੈ ਦੋਸਤੋ, ਖਾਸ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ, ਪੋਹ ਦੇ ਮਹੀਨੇ ਵਿੱਚ।
ਗਰਮ ਮਸਾਲਾ।
ਲੈ ਵੀ ਚਾਹ ਜੋ ਮਿੱਤਰੋ ਪੀ ਲਈ ਆਪਾਂ ਨੇ, ਤੇ ਸ਼ਮਾ ਹੁਣ ਤੁਸੀਂ ਆਪਣਾ ਘਰ ਦਾ ਕੰਮ ਕਰ ਲਓ ਤੇ ਆਪਾਂ ਮਿੱਤਰੋ ਚੱਲਦੇ ਹਾਂ ਆਪਣੀ ਸ਼ਾਪ ਤੇ, ਤੇ ਕਰੀਏ ਤਿਆਰੀ ਤੁਰੀ ਕਰੀਏ ਨਾ, ਕਿ ਸ਼ਾਮ ਨੂੰ 40 ਬੰਦਾ ਸਮਾਨ ਛੱਡ ਕੇ ਆਉਣਾ, ਸੁਪਨੇ ਸਪਲੇ ਕਾਫੀ ਨਹੀਂ ਉਹਨਾਂ ਦੀਆਂ, ਉਹ ਜੇ ਆਪਾਂ ਬਣਾਵਾਂਗੇ ਤਾਂ ਹੀ ਫਿਰ ਜਾ ਕੇ ਪਹੁੰਚਾ ਕੇ ਆਵਾਂਗੇ। ਠੀਕ ਹੈ ਸ਼ਮਾ?
ਓਕੇ।
ਓਕੇ ਸ਼ਾਨ ਸਿੰਘ, ਤੁਸੀਂ ਪੁੱਤ ਕੀ ਕਰਨਾ ਬੇਟੇ ਹੁਣ?
ਨਾਲ ਤੁਹਾਨੂੰ।
ਠੀਕ ਹੈ, ਨਹਾ ਧੋ ਲਓ ਤੁਸੀਂ ਫਿਰ, ਠੀਕ ਹੈ। ਲਓ ਵੀ ਮਿੱਤਰੋ, ਆਪਾਂ ਚੱਲਦੇ ਹਾਂ, ਕਿਉਂਕਿ ਨਾ ਸਾਡਾ ਜਿਹੜਾ ਆਮ ਤਾਂ ਵੀਕਐਂਡ ਕੰਮ ਹੁੰਦਾ ਉਹ ਤਾਂ ਹੁੰਦਾ ਹੀ ਹੁੰਦਾ, ਤੇ ਉਸ ਤੋਂ ਬਾਅਦ ਫਿਰ ਜਦੋਂ ਫੰਕਸ਼ਨ ਹੁੰਦਾ ਉਹਨਾਂ ਨੇ ਪਹਿਲਾਂ ਹੀ ਮੈਨੂੰ ਆਰਡਰ ਕਰਤਾ ਵੀ ਅਸੀਂ ਇੰਨੇ ਜਾਣੇ ਆ, ਸਾਡੇ ਇੰਨੇ ਪੀਜ਼ੇ ਨੇ ਤੇ ਸਾਡੀਆਂ ਇੰਨੀਆਂ ਸੁਪਲੀਆਂ ਨੇ ਤੇ ਇੰਨੇ ਪਤਾ ਨੇ ਫਰਿੱਤ ਨੇ, ਸਾਡਾ ਆਹ ਵਾਲਾ ਸਮਾਨ ਹੈ। ਉਹ ਪਹਿਲਾਂ ਉਹਨਾਂ ਨੇ ਆਰਡਰ ਕਰਤਾ ਤੇ ਆਪਾਂ ਫਿਰ ਮਤਲਬ ਵੀ ਹੁਣ ਦੀ ਤਿਆਰੀ ਸ਼ਿਆਰੀ ਕਰਕੇ ਸਾਰੀ ਰੱਖ ਲਾਂਗੇ ਵੀ ਸ਼ਾਮ ਨੂੰ ਉਹਨਾਂ ਦੇ ਘਰੇ ਆਪੇ ਲੱਗ ਗਈ ਇੱਥੇ, ਉੱਥੇ ਆਪਾਂ ਜਾ ਕੇ ਉਹਨਾਂ ਨੂੰ ਫੜਾ ਦਾਂਗੇ। ਤੇ ਉਹਨਾਂ ਨੇ ਕੇਕ ਵੀ ਆਰਡਰ ਕੀਤਾ ਤੇ ਕੇਕ ਆਪਾਂ ਨੇ ਭਾਜੀ ਫੈਕਟਰੀ ਦੋਲਚੇ ਮੀਓ ਦੇ ਵਿੱਚ ਭਾਜੀ ਨੂੰ ਆਰਡਰ ਕਰਤਾ ਹੀ ਆ, ਉਹਨਾਂ ਨੂੰ ਜਾ ਕੇ ਆਪਾਂ ਆਪਣਾ ਕੰਮ ਕਰਨ ਨਿਬੇੜ ਕੇ ਨਾ ਫਿਰ ਆਪਾਂ ਜਾ ਕੇ ਲੈ ਕੇ ਆਉਂਦੇ।
Io non è che Giuseppe che fai guardo e scrivo,
ਤੇ ਇੱਧਰ ਹਰਮਨ ਸਿੰਘ ਨੂੰ ਮਿਲੋ।
ਸਤਿ ਸ਼੍ਰੀ ਅਕਾਲ।
guardo e scrivo, guardo e scrivo, guardo e scrivo, no.
ਕਿੱਦਾਂ ਹਾਲ ਹੈ? ਠੀਕ ਠਾਕ ਹੈ। ਤੇ ਇੱਧਰ ਨੂੰ ਦਲੀਲ ਨੂੰ ਮਿਲੋ। ਦਲੀਲ ਸੂਟ ਮਾਰੇ ਸੂਟ ਦਲੀਲ ਵਾਲੇ ਮਿੱਤਰੋ ਬਾਲ ਫੇਰ ਵਾਲੇ ਸਿਰ ਤੇ ਪਤਾ
Buongiorno. Guardo e scrivo, guardo e scrivo, no, io 2 anni che
ਇਹ ਫੋਨ ਤੇ ਬਹੁਤ ਲੱਗੇ ਰਹਿੰਦੇ ਅਸਲ ਨਾਲ। ਜਦੋਂ ਜਿਹੜੇ ਫੌਜੀ ਆਪਣੇ ਕੋਈ ਵੀ ਆ ਆਪਣੇ ਘਰ ਪਰਿਵਾਰ ਦੂਰ ਰਹਿੰਦੇ ਆ ਨਾ, ਏਡੇ ਸਾਡੇ ਪਰਦੇਸੀ ਐ ਵੀ, ਤੇ ਆਪਣੇ ਘਰ ਆਪਣੇ ਬੱਚੇ ਨਾਲ ਆਪਣੀ ਵਾਈਫ ਨਾਲ ਲੱਗੇ ਰਹਿੰਦੇ, ਫੋਨ ਤੇ ਲੱਗੇ ਹੀ ਰਹਿੰਦੇ। ਜਿੱਦਾਂ ਦਵਿੰਦਰ ਲੱਗਿਆ ਫੋਨ ਦੇ ਉੱਤੇ, ਇਹ ਜੇ ਦਵਿੰਦਰ ਫੋਨ ਤੇ ਲੱਗੇ ਰਹਿੰਦਾ ਨਾ, ਏਦਾਂ ਹੀ ਫੋਨ ਤੇ ਲੱਗੇ ਰਹਿੰਦਾ
ਨਹੀਂ, ਮੈਂ ਤਾਂ ਘੱਟੇ ਕਰਦਾ ਜੀ। ਅੱਜ ਮੈਨੂੰ ਐਤਵਾਰ ਹੈ ਜੀ, ਕਹਿੰਦੀ ਮੈਂ ਤਾਂ ਫੋਨ ਜਮੀ ਨਹੀਂ ਕਰਦਾ
ਹਾਂ ਹਾਂ।
ਜਮੇਗਾ। ਸਹੀ ਗੱਲ ਹੈ, ਇਹਦੀ ਗੱਲ ਤੇ ਬਿਲਕੁਲ ਯਕੀਨ ਨਹੀਂ ਕਰਨਾ ਮਿੱਤਰੋ।
ਅੱਜ ਕੱਲ੍ਹ ਜਮਾਂ ਹੀ।
ਇਹਦੀ ਸਹੁੰ ਸਾਰਾ ਪਿੰਡ ਦਿੰਦਾ, ਇਹ ਨਹੀਂ ਫੋਨ ਕਰਦਾ।
ਨਾ ਪਿੰਡ ਦਾ ਸਾਰੇ ਦੇ ਦੂਈ ਆ ਤਾਂ ਪਿੰਡ ਇਹਨੂੰ ਮਰਜ਼ੀ ਪੁੱਛਣੀ ਆਏਗਾ, ਮੁੰਡਾ ਉਹਦੇ ਵਰਗਾ ਸ਼ਰੀਫ ਹੈ ਹੀ ਨਹੀਂ ਬੰਦਾ ਹੀ ਦੁਨੀਆ ਤੇ ਧਰਤੀ 'ਚ।
ਸਹੀ ਗੱਲ ਆ, ਸਹੀ ਗੱਲ ਆ। ਐਦਾਂ ਕਹਿਣਾ ਕਿ ਸਾਨੂੰ ਸਹੁੰ ਲੱਗੇ ਸੀ ਦਵਿੰਦਰ ਦੀ ਸਹੁੰ ਨਹੀਂ ਖਾਂਦੇ,
ਸ਼ਾਬਾਸ਼।
ਸਾਨੂੰ ਸਹੁੰ ਲੱਗੇ ਦਵਿੰਦਰ ਦੀ ਕੋਈ ਸਹੁੰ ਨਹੀਂ ਖਾਂਦੇ ਅਸੀਂ। ਤੇ ਬਾਕੀ ਇੱਧਰ ਸੁਪਰੀਆਂ ਆਪਣੀਆਂ ਸ਼ੁਗੋ ਸ਼ਾਗੋ ਪਾਤੀ ਆ, ਗੈਸ ਉਹਨੀ ਬਾਲਦੇ ਨੇ, ਬਸ ਇਹ ਵੀ ਤਿਆਰੀ ਹੋ ਰਹੀ ਹੈ ਇੱਧਰ ਨਾਲ ਦੀ ਉਹਦੀ। ਤੇ ਇੱਧਰ ਆਪਣੀਆਂ ਜਿਹੜਾ ਆਟਾ ਗੁੰਨਿਆ ਆਪਾਂ ਨੇ ਉਹ ਵੀ ਗੁੰਨਤਾ। ਦੇਖੋ ਇੱਧਰ ਦੀ ਪਾਸ ਤੋਂ ਆਟੇ ਦੀ ਬਣ ਕੇ ਤਿਆਰ ਹੋ ਗਈ ਆਪਣੀ। ਇਹ 20 ਕਿਲੋ 25 ਕਿਲੋ ਆਟਾ ਹੈ, 25 ਕਿਲੋ ਆਟਾ।
ਆਟੇ ਉਟੇ ਮਿੱਤਰੋ ਪੇੜੇ ਪੂੜੇ ਕਰਤੇ ਆਪਾਂ ਨੇ, ਸਾਰਾ ਕੰਮ ਕਾਰ ਕਰਤਾ ਕੰਪਲੀਟ ਤੇ ਹੁਣ ਆਪਾਂ ਚੱਲਦੇ ਆਂ, ਆਪਣਾ ਲੈ ਕੇ ਆਉਂਦੇ ਕੇਕ ਜਿਹੜਾ ਆਰਡਰ ਕੀਤਾ ਭਾਈ ਕੋਲੋਂ। ਤੇ ਦਨੀਲੋ ਕਹਿੰਦਾ ਮੈਂ ਤੇਰੇ ਨਾਲ ਹੀ ਜਾਣਾ। ਆਂਦੇ ਆ ਦਨੀਲੋ?
Ciao, ciao amici, andiamo.
ਤੇ ਆਪਾਂ ਹੁਣ ਚੱਲਦੇ ਆਂ, ਕੇਕ ਲੈ ਕੇ ਆਉਂਦੇ ਆ ਤੇ ਨਾਲੇ ਦਨੀਲੋ ਨੂੰ ਖਿਲਾ ਕੇ ਲੈ ਕੇ ਆਉਂਦੇ ਉੱਥੋਂ। Che vuoi mangiare, Danilo? Corretto, vuoi mangiare? Buono.
Tutto buono, dolce mio top.
<laughs> Dolce mio sempre top.
Pasticceria top.
ਤੇ ਆਪਾਂ ਹੁਣ ਚੱਲਦੇ, ਨਾਲੇ ਕੇਕ ਲੈ ਕੇ ਆਉਂਦੇ ਹਾਂ, ਨਾਲੇ ਦਨੀਲੋ ਨੂੰ ਖਿਲਾਉਂਦੇ ਆ, ਕੁਛ ਮਿੱਠਾ ਮੁੱਠਾ ਖਿਲਾਉਂਦੇ ਆ।
Tutto buono.
Vuoi guidare macchina, Danilo?
No, no, ci ho fatto notte, ho dormito poco.
ਗੱਡੀ ਚਲਾਉਣੀ ਨਹੀਂ ਮੰਨਦਾ, ਕਹਿੰਦਾ ਮੈਂ ਰਾਤ ਕਹਿੰਦਾ ਡਿਊਟੀ ਲਾ ਕੇ ਆਇਆ। ਫਾਈਨਲੀ ਮਿੱਤਰੋ ਪਹੁੰਚ ਗਏ ਆਪਾਂ ਦੋਲਚੇ ਮਿਓ ਪਸਤੀਚੇਰੀਆ, ਭਾਈ ਉਹਨਾਂ ਦੀ ਫੈਕਟਰੀ। ਇੱਥੇ ਨਾ ਰੋਮ ਦੀ ਇਦਾਂ ਹੀ ਆ, ਜਿਹੜੀ ਪਸਤੀਚੇਰੀ ਬੇਕਰੀ ਨੂੰ ਫੈਕਟਰੀ ਕਹਿੰਦੇ ਆ ਸਾਰੇ ਆਪਣੇ Punjabi.
Buongiorno.
ਭਾਈ ਆਪਣੇ ਦਫ਼ਤਰ ਦੇ ਵਿੱਚ ਕੰਮ ਕਰਨ ਲੱਗੇ ਹੋਏ ਨੇ ਮਨਜੀਤ ਸਿੰਘ ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਮਹਾਰਾਜ ਮਹਾਰਾਜ, ਠੀਕ ਠਾਕ ਹੋ?
ਕੀ ਹਾਲ ਚਾਲ ਨੇ? ਚੜ੍ਹਦੀ ਕਲਾ, ਚੜ੍ਹਦੀ ਕਲਾ। ਇੱਕ ਤਾਂ ਕੇਸ ਅਸੀਂ ਵੀ ਲੈ ਕੇ ਆਏ ਵਕੀਲ ਸਾਹਿਬ।
ਅੱਛਾ ਜੀ, ਲੈ ਆਓ ਜੀ।
ਹੋ ਚੜ੍ਹਦੀ ਕਲਾ, ਵਧੀਆ।
ਹੋਰ ਹੋਰ ਵਧੀਆ।
ਦਨੀਲੋ ਆਪਣਾ ਉਹ ਖੜਾ ਅੰਦਰ ਬੇਕਰੀ ਦੇ।
ਕਿੱਧਰ ਜਾਂਦੇ ਆ?
ਆ ਗਿਆ, ਆ ਗਿਆ, ਉਹ ਆ ਰਿਹਾ ਇੱਧਰੋਂ, ਦੇਖ ਕੇ ਉਹਨੂੰ ਚਲ ਗਿਆ। ਭਾਈ ਨੇ ਕੈਮਰੇ ਲਾਏ ਹੋਏ ਨੇ ਮੇਰੇ ਤੋਂ, ਦੇਖੋ ਸਾਰੀ ਇੱਥੇ ਪੂਰਾ ਅੰਡਰ ਕੰਟਰੋਲ ਰੱਖਦੇ ਨੇ ਇਹ ਪੂਰਾ, ਇਹ ਅੰਡਰ ਕਵਰ ਮਿਸ਼ਨ ਚੱਲਦਾ ਹੈ। ਇੱਕ ਦਨੀਲੋ।
Caro amico, ciao, grazie.
Eccolo, come stai? Tutto bene?
Io bene, tu come stai?
Bene, bene, tutto a posto. Sono tanto che non ci vediamo.
Mi fa piacere vederti. Sì, io sono venuto, tu eri a Londra.
Ah,
Tu sei tornato a Londra, poi sono andato io a Londra un mese, quindi non ci siamo visti.
ok, <laughs> non siamo incontrati là. Sì, sì,
Bello.
Grande amico Manjit, grande amico.
grande.
ਆਹ ਵਾਲਾ ਕੇਕ ਹੈ ਮਿੱਤਰੋ ਜਿਹੜਾ ਆਪਾਂ ਲੈਣ ਵਾਸਤੇ ਆਏ ਹਾਂ। ਕਰੋ ਚੈੱਕ ਫਿਰ। ਬੈਲਾ ਉਹ ਅਗੂਰੀ ਕਰਨ ਤੇ ਫੁੱਟਬਾਲ ਬਣੇ ਹੋਏ ਉੱਤੇ। ਇਹ ਭਾਜੀ ਹੈਗਾ 40 ਬੰਦਾ ਕੇਕ ਨਾ?
ਹਾਂਜੀ।
40 ਬੰਦੇ ਦਾ ਕੇਕ ਬਣਾਇਆ। 40 ਬੰਦੇ ਦਾ ਕੇਕ ਭਾਜੀ ਕਿੰਨੇ ਕਿਲੋ ਕੇਕ ਹੁੰਦਾ ਹੈ? ਇੱਕ ਬੰਦੇ ਵਾਸਤੇ ਕਿੰਨੇ ਕੁ ਮਤਲਬ ਕੁਆਂਟੀਟੀ ਰੱਖੀ ਜਾਂਦੀ ਆ?
4 ਕਿਲੋ ਆ, ਉਹੀ 10 ਗ੍ਰਾਮ ਦੇ ਹਿਸਾਬ ਨਾਲ। ਉੱਦਾਂ ਜ਼ਿਆਦਾ ਵੀ ਖਾ ਲੈਂਦੇ ਕਈ, 5 ਕਿਲੋ ਲੈ ਲੈਂਦੇ ਆ, ਮਤਲਬ ਉੱਦਾਂ ਸੁਪਰ ਜੂ ਇੰਨਾ ਹੀ ਆ।
ਸਹੀ ਗੱਲ।
ਹਾਂ,
ਕੇਕ ਦੇ ਮੇਰੇ ਤੋਂ ਤੋਰਤਾ ਨੇ ਆਰਡਰ ਭਾਈ ਉਹਨਾਂ ਦੇ ਬਹੁਤ ਵਧੀਆ ਜਾਂਦੇ ਤੇ ਬਹੁਤ ਮੰਨ ਲੋਕ ਖੁਸ਼ ਖਾਂਦੇ ਆ। ਤੇ ਆਹ ਦੇਖੋ ਲਿਸਟਾਂ ਲੱਗੀਆਂ ਹੋਈਆਂ ਇੱਧਰ। ਇਹ ਅੱਜ ਦੇ ਐਤਵਾਰ ਜਿਹੜੇ ਇਹਨਾਂ ਨੇ ਹੋਰ ਘੰਟੇ ਸਾਰੇ ਭੇਜ ਦੇਣੇ ਆ ਸਾਰੇ। ਆ ਵੀ ਆਰਡਰ ਲੱਗੇ ਹੋਏ ਨੇ। ਆਹ ਦੇਖੋ ਇੱਧਰ, ਆਹ ਸਾਰੇ ਦੇਖੋ ਇੱਧਰ, ਇਹ ਸਾਰੀ ਲਾਈਨ ਦੇ ਵੀ ਆਰਡਰ ਪਏ ਆ। ਇਹਦਾ ਮਤਲਬ ਵੀ ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ। ਕਿੰਨਾ ਕੁਝ ਮਿਲ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ।
ਸਹੀ ਹੈ। ਹੱਥ ਦੇਖੋ, ਉਂਗਲਾਂ ਤੁਹਾਨੂੰ ਦੱਸਿਆ ਨੀ।
ਇਸ ਹੱਥ ਦੇਖੋ ਮਿੱਤਰੋ ਇਹ। ਠੀਕ ਹੈ ਭਾਈ, ਧੰਨਵਾਦ ਬਹੁਤ ਤੁਹਾਡਾ ਜੀ।
ਓਕੇ, ਲਓ ਜੀ, ਦੇਖਿਓ ਸੱਟਣ।
Thank you very much. ਲਓ ਵੀ ਹੁਣ ਸਮਾਨ ਆਪਾਂ ਗੱਡੀ ਰੱਖਦੇ ਇੱਕ ਵਾਰੀ। Aperta?
No.
Prendi chiavi. Eccoci. ਹੁਣ ਤੁਹਾਨੂੰ ਦੱਸਦੇ ਵੀ ਜਿਹੜਾ ਕੇਕ ਹੈ ਇਹ ਕਿੰਨੇ ਦਾ ਆਇਆ ਮਿੱਤਰੋ, ਕਿੰਨੀ ਪ੍ਰਾਈਸ ਹੈ ਕੇਕ ਦੀ। ਦੇਖੋ ਇਧਰੋਂ 40 ਬੰਦਿਆਂ ਦਾ ਕੇਕ ਹੈ, ਇਹ 90 ਯੂਰੋ ਦਾ, 90 euro ਹੈ।
Quanti chili?
Questa 5-6 kg per 40 persone। ਉਧਰੋਂ ਆਉਂਦੇ ਆਉਂਦੇ ਆਪਾਂ ਥੋੜਾ ਪਾਣੀ ਵੀ ਘੱਟ ਸੀਗਾ ਆਪਣੇ, ਪਾਣੀ ਕੋਲੇ ਇੱਕ ਦੋ ਪੇਟੀਆਂ ਬੀਰਾਂ ਦੀਆਂ ਉਹ ਵੀ ਆਪਾਂ ਲਿਆਂਦੀਆਂ ਆਪਣੀਆਂ। ਗੁਰਸ਼ਾਨਵੀਰ ਸਿੰਘ ਪਹੁੰਚ ਗਏ ਨੇ ਥੱਲੇ, ਹੁਮ ਹੁਮ ਆ ਗਏ। ਲੈ ਪੁੱਤਾ ਵੀ ਸ਼ਫਾ ਫੜੀਆਂ ਪਤੋਂ। ਓਕੇ, ਇਹ ਕਹਾਂ ਲਿਆਂਦੀ?
ਤੇ ਕੇਕ ਨੂੰ ਵੀ ਆਪਾਂ ਤਾਰ ਦਿੰਦੇ ਆ, ਤਾਰ ਕੇ ਫਰਿੱਜ ਦੇ ਵਿੱਚ ਲਾ ਕੇ ਰੱਖ ਦਿੰਦੇ ਆ। ਇੱਧਰੋਂ ਆਏ ਦਵਿੰਦਰ, ਉੱਧਰ ਕਿੱਧਰ ਚੱਲੇ?
ਮੈਂ ਉਧਰੋਂ, ਮੈਂ ਕਿਹਾ ਦੂਜੇ ਟਰੈਕ ਤੇ ਚੜ੍ਹਨੀ ਸੀਗੀ ਗੱਡੀ, ਲੋਡ ਆ।
ਗੱਡੀ ਲੋਡ ਹੈ ਕਹਿੰਦਾ। ਲਓ ਬਈ, ਕੇਕ ਆ ਗਿਆ ਆਪਣਾ। ਆਪਣੇ ਫਰਿੱਜ ਦੀ ਜਗ੍ਹਾ ਹੈਗੀ ਆ?
ਜਗ੍ਹਾ ਬਣਾ ਲੈਣੀ।
ਹੈ?
ਜਗ੍ਹਾ ਬਣਾ ਲੈਣੀ।
ਜਗ੍ਹਾ ਬਣਾਉਣੀ ਪੈਣੀ ਹੈ ਕਿੱਡਾ ਕੇਕ।
ਹਾਂ।
ਲੈ ਵੀ ਕਰਨੇਤੀ, ਥੋੜੇ ਬਾਅਦ ਕਰਨੇਤੀ ਵੀ ਲਿਆਂਦੀ ਐਵੇਂ। ਬੇਸ਼ੱਕ ਟਾਈਮ ਇਸ ਟਾਈਮ ਕਿੰਨਾ ਵੱਜ ਗਿਆ? ਟਾਈਮ 2 ਵੱਜ ਗਿਆ। ਟਾਈਮ ਤਾਂ ਚਾਹ, ਟਾਈਮ ਤਾਂ ਰੋਟੀ ਖਾਣ ਦਾ ਵੈਸੇ, ਪਰ ਕਰਨੇਤੀ ਲਿਆ ਵੀ।
ਆ ਦੇਖੋ, ਆ ਦੇਖੋ, ਆ ਦੇਖੋ।
ਮੈਂ ਕਿਹਾ ਬੱਸ ਹੀ ਨਾ ਹੋ ਜਾਣੀ ਕਿਤੇ, ਤਾਜ਼ੀਆਂ ਤਾਜ਼ੀਆਂ ਸਾਂਭ ਲਈਏ।
ਤਾਂ ਹੀ ਤਾਂ ਆ ਹਰਮਨ ਦੀ ਸਪੈਸ਼ਲ ਭੇਜੇ ਉਹਨੇ, ਬਾਕੀ ਭਾਜੀ ਉਹਨਾਂ ਨੇ।
ਅੱਛਾ।
ਹਰਮਨ ਆ ਕਰਨੇਤੀ ਖਾਂਦਾ ਹੁੰਦਾ।
Herman, Herman.
ਨੋਸ਼ੀ। ਹਰਮਨ ਕੋਲੇ ਕਰਨੇਤੀ ਮੰਜੇ ਦਾ ਵੀ ਦੇ।
No, no, Herman, noci, noci.
ਨੋਸ਼ੀ ਨੋਸ਼ੀ।
ਇੱਕੋ ਗੱਲ ਆਈ, ਹਰਮਨ ਨੇ ਖਾ ਲਈ, ਭਰਾ ਆਈ ਮੇਰਾ।
Noci.
ਇੱਕੋ ਗੱਲ ਹੀ, ਮੈਂ ਚੀਜ਼ ਖਾ ਲਈ, ਹਰਮਨ ਨੇ ਖਾ ਲਈ, ਇੱਕੋ ਗੱਲ ਹੀ।
Herman.
ਇੱਕ ਗੱਲ ਹੈ, ਸਹੀ ਗੱਲ ਹੈ।
ਹਾਂਜੀ।
ਫਿਰ ਤਾਂ ਤੁਸੀਂ ਸਾਰੇ ਮੇਰੇ ਰਿਸ਼ਤੇਦਾਰ ਆ, ਮੈਂ ਇਕੱਲੇ ਹੀ ਖਾਣ ਉੱਥੇ।
ਨਹੀਂ ਫਿਰ।
ਮੈਂ ਕਹਿੰਦਾ ਵੀ ਸਾਰੇ ਮੇਰੇ ਰਿਸ਼ਤੇਦਾਰ ਆ, ਮੈਨੂੰ ਇਕੱਲੇ ਨੂੰ ਖਿਲਾ ਦਿਓ ਪੰਜਾਂ ਕਰਨੇਤੀਆਂ, ਸਾਰਿਆਂ ਵੱਲੋਂ ਖਾ ਲਈਆਂ ਆਪਾਂ ਨੇ।
ਸਾਰਿਆਂ ਵੱਲੋਂ ਖਾ ਲਈ ਮੈਂ।
ਠੀਕ ਨੀ? ਨੋਸ਼ੀ ਨੋਸ਼ੀ ਹਰਮਨ, ਨੋਸ਼ੀ ਨੋਸ਼ੀ।
ਹਾਂਜੀ।
ਜ਼ਿੰਦਗੀ ਦਾ ਹਰਮਨ ਇੱਕ ਅਸੂਲ ਬਣਾ ਲਾ, ਚੀਜ਼ ਵੰਡ ਕੇ ਖਾਣੀ ਜਦ ਵੀ ਖਾਣੀ।
ਠੀਕ ਹੈ।
ਠੀਕ ਹੈ, ਹਾਂ, ਸਹੀ। ਨਹੀਂ ਨਹੀਂ, ਅਸੀਂ ਵੀ ਵੰਡ ਕੇ ਹੀ ਖਾਵਾਂਗੇ।
ਸੁਪਨੀਆਂ ਹੋ ਗਈਆਂ, ਬਣ ਗਈ ਰੈਡੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
Eccolo Danilo, Danilo sta mangia supplì। ਮਿੱਤਰੋ, ਇਹ ਚੌਲ ਨਾ ਜਿਹੜੇ ਹੁੰਦੇ ਆ ਸੁਪਲੀਆਂ ਵਾਲੇ ਚੌਲ, ਉਹ ਖਾਣ ਨੂੰ ਬੜੇ ਵਧੀਆ ਲੱਗਦੇ, ਰੈਸਟੋਰੈਂਟ ਮਿਲਦੇ ਵੀ ਆ।
Supplì top.
ਉਹਨਾਂ ਨੂੰ ਨਾ, ਇਹਨਾਂ ਨੂੰ ਰਿਜ਼ੋਤੋ ਵੀ ਕਹਿ ਦਿੰਦਾ, ਰਿਜ਼ੋਤੋ। ਮਤਲਬ ਇਹਨਾਂ ਦੀ ਇੱਕ ਇਹ ਪਲੇਟ ਹੈ ਰੈਸਟੋਰੈਂਟ ਦੇ ਵਿੱਚ ਰਿਜ਼ੋਤੋ, ਜਿੱਦਾਂ ਆਪਣੇ ਚੌਲ ਹੁੰਦੇ ਨਾ ਸ਼ੂਗਰ ਵਾਲੇ, ਤੇ ਉਹਨਾਂ ਨੂੰ ਰਿਜ਼ੋਤੋ ਕਹਿੰਦੇ ਆ। ਤੇ ਦਨੀਲੋ ਜਦੋਂ ਸੁਪਲੀ ਸਪਲੀ ਬਣਦੀ ਹੈ, ਫਿਰ ਰੀਝਾਂ ਨਾਲ ਹੀ ਖਾਂਦਾ ਉਹ। ਤੇ ਆਪਾਂ ਛਕੀਏ ਪ੍ਰਸ਼ਾਦਾ ਪਾਣੀ ਘਰੇ ਆਪਣੇ ਖਾਣ ਨੂੰ ਕੀ ਬਣੀ?
ਮੋਠ।
ਕੀ ਬਣੇ?
ਮੋਠ।
ਮੋਠਾਂ ਦੀ ਦਾਲ ਬਣੀ ਘਰੇ ਅੱਜ ਆਪਣੇ। ਚਲੋ ਵੀ ਚੱਲੀਏ ਛਕੀਏ ਪ੍ਰਸ਼ਾਦਾ ਪਾਣੀ। ਲਓ ਵੀ ਪਹੁੰਚ ਗਏ ਆਪਾਂ। ਖੁਸ਼ ਅਮਾ ਧੋਤੇ ਕੱਪੜੇ?
ਠੀਕ ਠਾਕ ਜੀ, ਹਾਂਜੀ, ਪਹੁੰਚ ਗਏ ਜੀ।
ਹੋਰ ਪਹੁੰਚ ਲਿਆਂਦਾ ਸਮਾਨ ਸਾਰੀ, ਵੀਰਾਂ ਕੋਲ ਚੱਕ ਲਿਆਂਦੀ ਆ ਤੇ ਕੇਕ ਵੀ ਚੱਕ ਲਿਆਂਦਾ, ਠੀਕ ਹੈ।
ਹਾਂਜੀ। ਓਕੇ ਜੀ।
ਬਾਕੀ ਥੱਲੇ ਸੁਪਲੇ ਬਣਾਤੀਆਂ।
ਵਧੀਆ ਕੀਤਾ ਜੀ।
ਦਰੀ ਲਸੀ ਥੱਲੇ ਆਪਣੇ ਚੌਲ ਖਾ ਰਹੇ ਸੁਪਲੀਆਂ ਵਾਲੇ।
ਅੱਛਾ ਜੀ।
ਹਾਂ, ਕਹਿੰਦਾ ਮੈਨੂੰ ਸਵਾਦ ਲੱਗਦੇ ਆ।
ਹਮ,
ਠੀਕ ਹੈ। ਤੇ ਗੁਸ਼ਾਨ ਕਹਿੰਦਾ ਮੋਠੇ ਦਾਲ ਬਣਾਈ ਘਰੇ ਖਾਣ ਵਾਸਤੇ।
ਮੋਠਾਂ ਦੀ ਦਾਲ, ਹਾਂਜੀ।
ਕਰੋ ਗਰਮ, ਲਾਓ ਤੜਕਾ ਤੜਕਾ, ਅਸੀਂ ਆਏ ਫਿਰ ਖਾਈਏ ਫਿਰ।
ਹਾਂਜੀ। ਓਕੇ ਜੀ, ਬਣੀ ਪਈ ਆ, ਤੁਸੀਂ ਬਸ ਆ ਜਾਓ, ਖਾ ਲਓ ਜੀ।
ਠੀਕ ਹੋ ਗਿਆ। ਤੇ ਇੱਧਰ ਮੇਰੇ ਤੋਂ ਕੱਪੜੇ ਕੁੱਪੜੇ ਦੇਖੋ ਧੋ ਕੇ ਸੁੱਕਣੇ ਪਾ ਦਿੱਤੇ ਦਵਿੰਦਰ ਉਹਨਾਂ ਦੇ। ਦਵਿੰਦਰ ਦੇ ਕੱਪੜੇ ਸਾਰੇ ਆਪਣੇ ਇਹ ਵੀਕਐਂਡ ਕੱਪੜੇ ਧੋਣ ਦਾ ਹੋ ਜਾਂਦਾ ਨਿਆਣਿਆਂ ਨੂੰ, ਹਨਾ। ਮਤਲਬ ਵੀ ਬਾਕੀ ਸਾਰਾ ਹਫਤਾ ਪੂਰਾ ਕੰਮ ਕਰਦੇ ਨਿਕਲ ਜਾਂਦਾ ਤੇ ਫਿਰ ਇਦਾਂ ਹੁੰਦਾ ਨਾ। ਤੇ ਬਾਕੀ ਆਹ ਦੇਖੋ ਇੱਧਰ ਆਪਣੇ ਡੇਕ ਨੂੰ ਲੱਗੀਆਂ ਨੇ, ਇਹ ਡੇਕ ਨਹੀਂ ਨਿੰਮ ਹੈ, ਇਹ ਨਿੰਮ ਨੂੰ ਲੱਗੀਆਂ ਨਿਮੋਲੀਆਂ, ਡੇਕ ਨੂੰ ਲੱਗਦੀਆਂ ਨੇ ਡਕੋਲੀਆਂ।
ਦੇਖੋ ਪੱਤਝੜ ਸਾਰੀ ਆ ਗਈ ਆ, ਸਾਰੇ ਦੇ ਸਾਰੇ ਪੱਤੇ ਉਤਰ ਗਏ ਆ, ਕੱਲੀਆਂ ਨਮੋਲੀਆਂ ਰਹਿ ਗਈਆਂ, ਇਹ ਵੀ ਹੁਣ ਝੜ ਜਾਣੀ ਆ। ਹੁਣ ਟਾਈਮ ਮਿੱਤਰੋ 5:15 ਹੋ ਗਏ ਆ ਤੇ ਆਪਾਂ ਸਮਾਨ ਸਮੂਨ ਲਿਆ ਕੇ ਪ੍ਰਸ਼ਾਦਾ ਪਾਣੀ ਛਕ ਕੇ ਨਾ ਨੀਂਦ ਕੱਢੀ ਪੂਰੀ, 2-3 ਘੰਟੇ ਰੱਜ ਕੇ ਸੁੱਤੇ, ਕਿਉਂਕਿ ਸ਼ਨੀਵਾਰ ਨੂੰ ਕੰਮ ਕਾਰ ਜ਼ਿਆਦਾ ਹੁੰਦਾ ਨਾ, ਫਿਰ ਦੁਪਹਿਰ ਨੂੰ ਐਤਵਾਰ ਨੂੰ ਨੀਂਦ ਪੂਰੀ ਕਰ ਹੁੰਦੀ ਆ। ਤੇ ਗੁਰਸ਼ਾਨ ਸਿੰਘ ਸਾਡੀ ਤਾਂ ਚੱਲੀ ਵੀ ਰੇਲ ਬਣੀ ਵੀ ਆ ਪੂਰੀ, ਚਾਕਲੇਟ ਹੀ ਚਾਕਲੇਟ ਕਰਨ ਲੱਗਿਆ ਹੋਇਆ ਨਾ ਪੁੱਤ ਮੈਂ ਪਾਪਾ ਤੇਰਾ।
ਮੈਂ ਹੁਣ ਤਾਂ ਖਾ ਕੇ ਹਟਿਆ।
ਤੇ ਇਹ ਖਾਓ ਚਾਕਲੇਟ ਖਾਓ ਗੁਰਸ਼ਾਨ ਵੀ। ਤੇ ਆਪਾਂ ਆਪਣੀ ਸ਼ਾਪ ਤੇ ਚੱਲਦੇ ਆ ਤੇ ਆਪਣਾ ਕੰਮ ਸਟਾਰਟ ਕਰਦੇ ਆ, ਫਿਰ ਆਪਣਾ ਉਹਦਾ ਵੀ ਕਰਨਾ ਦੇਖਣਾ ਤਿਆਰੀ, ਸਮਾਨ ਸਮੂਨ ਬਣਾਉਣਾ ਆਪਾਂ ਨੇ। ਤੇ ਤੁਸੀਂ ਸ਼ਮਾ ਪਹੁੰਚ ਜਾਓ ਮਲ, ਠੀਕ ਹੈ?
ਠੀਕ ਹੈ ਜੀ।
ਜਲੇਬੀਆਂ ਖਾਣਾ ਛੱਡ ਦੋ ਸੀ ਨਾ, ਸਵੇਰ ਦੇ ਤਿੰਨ ਚਾਰ ਝੜ ਜਲੇਬੀਆਂ ਤੁਸੀਂ ਲਾ ਚੁੱਕੇ ਹੋ, ਤੇ ਪਲੀਜ਼ ਛੱਡ ਦਿਓ ਜਲੇਬੀਆਂ ਨੇ ਖਾਣਾ, ਠੀਕ ਹੈ? ਤੁਸੀਂ ਕਿਉਂ ਮਿੱਠੇ ਦੇ ਵੈਰੀ ਬਣੇ ਹੋ ਦੋ ਜਾਣੇ? ਤੂੰ ਚਾਕਲੇਟ ਤੇ ਖਾਣਾ ਛੱਡਦਾ, ਤੂੰ ਜਲੇਬੀ ਖਾਣਾ ਛੱਡਦੀ।
ਜੇ ਤੁਸੀਂ ਖਾਧੀ ਹੈ ਉਨੀ ਮੈਂ ਖਾਧੀ ਹੈ।
ਠੀਕ ਹੈ, ਚੰਗਾ ਫਿਰ।
ਓਕੇ ਜੀ।
ਤੇ ਚਾਹ ਦੇਖੋ, ਮੇਰੇ ਤੋਂ ਸਵੇਰ ਦੀ ਚਾਹ ਪਤੀਲਾ ਸਵੇਰ ਨੂੰ ਦਿਖਾਇਆ ਬਣਦਾ, ਤੇ ਹੁਣ ਦੁਬਾਰਾ ਫੇਰ ਚਾਹ ਦਾ ਪਤੀਲਾ ਤਿਆਰ ਕਰਦਾ।
ਨਹੀਂ, ਆਹ ਤਾਂ ਸ਼ਕਰਕੰਦੀਆਂ ਨੇ ਜੀ, ਇਹਦੇ ਉਬਲਣੀਆਂ ਧਰੀਆਂ ਜੀ, ਗੁਰਸ਼ਾਨ ਨੂੰ ਖੰਘ ਹੋਈ ਹੋਈ ਆ।
ਅੱਛਾ ਠੀਕ ਹੋ ਗਿਆ,
ਚਾਹ ਤਾਂ ਹੀ ਧਰਨੀ ਹੈ ਜੀ।
ਨਹੀਂ, ਹੁਣ ਠੀਕ ਹੈ।
ਹੁਣ ਠੀਕ। ਗੁਰਸ਼ਾਨ ਵੀ ਖਾਊਗਾ ਸ਼ੱਕਰ ਕਰਨੀ, ਹੁਣ ਠੀਕ ਹੈ।
ਮੈਂ ਪੀਊਂਗਾ ਚਾਹ ਸ਼ਕਰਕੰਦੀਆਂ।
ਚਾਹ ਪੀਊਗਾ। ਚਲੋ ਸਿੱਧਾ ਦਸਤਾਰ ਸੇ ਜਾ ਕੇ ਉਹ ਥੱਲੇ ਆਏ, ਠੀਕ ਹੈ ਪੁੱਤ? ਤੇ ਪਾਪਾ ਚੱਲੇ ਕੰਮ ਤੇ ਨਾ। ਤੇ ਆਪਾਂ ਮਿੱਤਰੋ ਚੱਲੀਏ, ਭਾਨ ਭੂਨ ਲਿਆ ਕੇ ਆਉਣੀ ਆਪਾਂ ਨੇ, ਤੇ ਉਸ ਤੋਂ ਬਾਅਦ ਕਬਾਬ ਵੀ ਨਵਾਂ ਲਾਉਣਾ, ਕਿਉਂਕਿ ਕਬਾਬ ਸਾਰਾ ਕੱਲ ਖਤਮ ਹੋ ਗਿਆ ਸੀਗਾ। ਮਤਲਬ ਵੀ ਸਟਾਰਟ ਕਰੀਏ ਆਪਣਾ ਕੰਮ ਕਰ। ਤੇ ਬਾਹਰ ਦੇਖੋ ਹਨੇਰਾ ਹੋ ਗਿਆ, ਤੁਹਾਨੂੰ ਕੈਮਰੇ ਵਿੱਚ ਲੱਗਦਾ ਹੋਣਾ ਹਲੇ ਵੀ ਥੋੜਾ ਜਿਹਾ ਚਾਨਣਾ ਹੈਗਾ। ਇਹਨਾਂ ਜਿਹੜੇ ਆਈਫੋਨ 17 ਦਾ ਜਿਹੜਾ ਕੈਮਰਾ ਹੈ, ਇਹ ਕੁਛ ਇਦਾਂ ਦਾ ਹੈ ਵੀ ਚਾਨਣਾ ਵੱਧ ਦਿਖਾਉਂਦਾ। ਰਾਤ ਨੂੰ ਵੀ ਵੀਡੀਓ ਬਣਾਉਂਦੇ ਨਾ ਤਾਂ ਵੀ ਚਿੱਟੀ ਚਿੱਟੀ ਨਜ਼ਰ ਆਉਂਦੀ ਹੈ, ਪਰ ਹਨੇਰਾ ਕਾਫੀ ਹੋਇਆ ਵਾ ਹੁਣ ਜੇ ਆਪਾਂ ਬਗੈਰ ਕੈਮਰੇ ਤੋਂ ਦੇਖੀਏ। ਕੈਮਰੇ ਦੇ ਵਿੱਚ ਲੱਗਦਾ ਵੀ ਹਾਲੇ ਥੋੜਾ ਦਿਨ ਖੜਾ ਹੈ। ਹੁਣ ਟਾਈਮ ਇਹ ਤੋਂ 10:30 ਹੋ ਗਏ ਆ ਤੇ ਆਪਣਾ ਕੰਮਕਾਰ ਆਪਣਾ ਖਤਮ ਹੋ ਗਿਆ। ਹਾਲੇ ਖਤਮ ਪੂਰਾ ਪੂਰਾ ਨਹੀਂ ਹੋਇਆ, ਇੱਕ ਆਪਣਾ ਆਰਡਰ ਰਹਿੰਦਾ ਹਾਲੇ ਜਾਣ ਦਾ। ਆ ਜਾਣਾ ਆਪਣੇ ਜਿਹੜਾ 12-13 ਪਾਣੀ ਆਰਡਰ ਹੁੰਦਾ ਹਰ ਐਤਵਾਰ ਨੂੰ ਆਪਣੇ ਆਉਂਦਾ, ਇਹ ਜਾਣਾ। ਤੇ ਆਪਾਂ ਨੇ ਆਪਣਾ ਜਿਹੜਾ ਫੇਸਤਾ ਸੀਗਾ, ਆਪਣੇ ਬਾਈ ਹੋਣੀ ਆਏ ਹੋਏ ਸੀਗੇ ਤੇ ਉਹਨਾਂ ਕੋਲ ਸਮਾਨ ਸਮੂਨ ਸਾਰਾ ਪਹੁੰਚਾਤਾ ਸੀ ਤੇ ਉਹਨਾਂ ਨੇ ਫੇਸਤਾ ਆਪਣਾ ਕਰ ਲਿਆ ਕੰਪਲੀਟ। ਤੇ ਆਪਾਂ ਨੇ ਇਨਵਾਈਟ ਕੀਤਾ ਸੀਗਾ ਤੇ ਮੈਂ ਕਿਹਾ ਸੀਗਾ ਵੀ ਚਲੋ ਵੀ ਜਦੋਂ ਆਪਣਾ ਕੰਮਕਾਰ ਖਤਮ ਹੋਊਗਾ ਉਸ ਤੋਂ ਬਾਅਦ ਆਪਾਂ ਆਵਾਂਗੇ। ਤੇ ਟਾਈਮ ਕੰਮ ਹਲੇ ਰਹਿੰਦਾ, ਪਰ ਆਪਾਂ ਨੇ ਥੋੜਾ ਟਾਈਮ ਨਾਲ ਕਲੋਜ਼ ਕਰਤਾ, ਥੋੜੀ ਬਹੁਤ ਚੱਕ ਤਲ ਸਫਾਈ ਵੀ ਕਰਨ ਤੇ ਰਹਿ ਗਈ ਆ। ਸਮਾਂ ਸੀ ਬਾਅਦ ਇੱਥੇ ਹਨਾ।
ਹਾਂਜੀ ਹਾਂਜੀ।
ਤੇ ਫਿਰ ਤੁਹਾਨੂੰ ਬਸ ਦੋਹਾਂ ਜਾ ਕੇ ਸਾਡਾ ਸਰਦਾ ਨਹੀਂ ਹੈਗਾ। ਸਿਮਰ ਇੱਥੇ ਦੁਕਾਨ ਤੇ ਰਹੂਗੀ ਤੇ ਆਪਣੀ ਲਾਸਟ ਟੱਚਿੰਗ ਕਰਾਊਗੀ ਮੁੰਡਿਆਂ ਦਾ ਕੰਮ ਜਿਹੜੇ ਰਹਿੰਦੇ ਆ, ਠੀਕ ਨੀ? ਤੇ ਗੁਰਸ਼ਾਨ ਵੀ ਘਰੇ ਆ, ਠੀਕ ਹੈ ਸ਼ਾਨ ਸਿੰਘ? ਓਕੇ ਪੁੱਤਰੀ। ਤੇ ਮੈਂ ਗੁਰਸ਼ਾਨ ਵੀ ਨੇ ਖਾਣ ਵਾਸਤੇ ਸੀ ਪੀਂਸਾ ਬਣਾਇਆ ਸੀ, ਪੀਂਸਾ ਅੱਜ ਦੇਖੋ ਫਿਰ ਇੱਕ ਫਾੜੀ ਰਹਿ ਗਈ ਪੀਂਸੇ ਦੀ, ਸਵਾਦ ਸੀਗਾ। ਤੇ ਮੈਂ ਜਾ ਕੇ ਪੁੱਤ, ਠੀਕ ਹੈ ਫਿਰ ਮੈਂ ਸੋਇਆ, ਠੀਕ ਹੈ?
ਬੱਟ ਕੱਢੀ ਆ। ਓਕੇ।
ਚਲ ਆਇਆ ਆਪਾਂ ਮੁੜ ਕੇ, ਠੀਕ ਹੈ? ਤੇ ਆਪਾਂ ਮਿੱਤਰੋ ਚੱਲਦੇ ਆਂ ਬਰਥਡੇ ਫੰਕਸ਼ਨ ਪਾਰਟੀ ਤੇ। ਓਕੇ ਕਰ ਦੋ ci vediamo dopo, bene?
Ci vediamo dopo.
ਭਾਈ ਕਿੱਥੋਂ ਆਏ
ਹੁਸ਼ਿਆਰਪੁਰ ਤੋਂ।
ਨਾ, ਹੁਸ਼ਿਆਰਪੁਰ ਤੋਂ, ਪੰਜਾਬ ਤੋਂ ਆਏ ਆ। ਇੱਥੇ Italy ਕਿੱਥੇ ਆਏ ਹੋ?
ਇੱਥੋਂ ਆਪਣੇ ਨੇਪੀ ਤੋਂ।
ਨੇਪੀ ਤੋਂ ਆਏ ਨੇ ਬਾਈ, ਨੇਪੀ ਨਾਲ ਲੱਗੇ ਹੀ ਆ।
ਨਾਗਰਾ ਭਰਾ ਆਪਣਾ ਬਹੁਤ ਵੱਡਾ ਆਪਣੇ।
ਨਾਲ ਬਹੁਤ ਵੱਡਾ ਇਹ ਛੋਟਾ ਭਰਾ ਹੈ, ਤੁਸੀਂ ਵੱਡੇ ਭਰਾ ਸਾਡੇ। ਠੀਕ ਹੈ ਬਾਈ ਜੀ।
ਆਪਣਾ ਭਰਾ ਹੀ ਆ ਵੱਡਾ। ਖਾਂਦਾ ਨਹੀਂ ਇੱਧਰ। ਹੁਣ ਕੇਕ ਕੱਟਣਾ ਆਪਾਂ ਦੋਵਾਂ ਭਰਾਵਾਂ ਨੇ ਖੜ ਕੇ।
ਠੀਕ ਹੋ ਗਿਆ।
ਇਹ ਹੈਗੀ ਆ, ਇਹ ਆਪਣਾ ਇੱਕ, ਇਹ ਵੀ ਆਪਣਾ, ਇਹ ਆ ਮੱਖਣ ਭਾਈ ਦਾ ਮੁੰਡਾ।
ਹਾਂਜੀ ਹਾਂਜੀ।
ਨਾਗਰ ਭਾਈ ਦਾ।
ਹਾਂਜੀ, ਇੱਕ ਹੀ ਦਾ ਜੀ, ਇੱਕ ਵਾਰ ਸਬੱਬ ਨਹੀਂ ਬਣਿਆ ਵਾ ਸੋਮਵਾਰ ਦੇ ਉਹ ਤਾਂ ਤੁਹਾਨੂੰ ਅੱਜ ਇੱਥੇ ਮਿਲ ਲਿਆ, ਬਹੁਤ ਵਧੀਆ ਲੱਗਾ ਮਿਲ ਕੇ। ਆਵਾਂਗੇ ਜ਼ਰੂਰ, ਕੋਈ ਨਹੀਂ। ਹਾਂਜੀ ਹਾਂਜੀ।
ਹੁਣ
ਦੇਖੀ ਤਾਂ ਤੁਹਾਨੂੰ ਬਹੁਤ Instagram.
Thank you, ਤੁਹਾਡਾ ਬਹੁਤ।
ਹਾਂਜੀ।
ਆਜੋ ਆਜੋ ਆਜੋ।
ਉਹ ਸਾਡਾ ਭਰਾ ਸਾਹਮਣੇ ਵੱਡਾ। ਓਏ ਸਾਹਿਬ, ਇੱਧਰ ਆ। ਇਹ ਮੇਰਾ ਭਰਾ ਆ।
ਇਹ ਤੁਹਾਡਾ ਭਰਾ ਹੈ।
ਮੈਂ ਖਾਣਾ ਦਿੰਦਾ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ ਵਧੀਆ।
ਚੜ੍ਹਦੀ ਕਲਾ। ਹੋਰ ਸਭ ਵਧੀਆ? ਪੀਜ਼ੇ ਘੈਂਟ ਸੀਗੇ, ਸਵਾਦ ਸੀਗੇ?
ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਭਰਾ ਹੀ ਆ।
ਮੈਂ ਕਿਹਾ ਸਵਾਦ ਸੀਗੇ ਪੀਜ਼ੇ?
ਮੈਂ ਕਿਹਾ ਪੂਰੇ ਘੈਂਟ ਸੀ।
ਬੱਲੇ ਬੱਲੇ ਕਰਾਰੇ ਸਨ ਪੂਰੇ, ਐਨ ਸਵਾਦ ਆ ਗਿਆ ਜੀ।
ਹੈ ਜੀ।
ਸਵਾਦ ਆ ਗਿਆ ਪੂਰਾ ਐਨ ਖਾ ਕੇ।
ਤੁਹਾਨੂੰ ਵੀ ਸਵਾਦ ਆਇਆ?
ਪੂਰਾ ਜੀ।
ਇਹ ਆਪਣੇ ਘਰ ਵਾਲੀ ਗੱਲ ਆ, ਆਪਣਾ ਸਵਾਦ ਹੀ ਸਵਾਦ ਆ।
ਸਹੀ ਗੱਲ।
ਤੇ ਹੁਣ ਆਪਾਂ ਉਹ ਕੱਟਣਾ ਕੇਕ।
ਵੀ ਇਹ ਮੁੰਡਾ ਬਹੁਤ ਦੂਰੋਂ ਆਪਾਂ ਨੂੰ ਮਿਲਣ ਵਾਸਤੇ ਆਇਆ ਹੈ। ਕਿੱਥੇ ਤੁਸੀਂ ਪੁੱਤਰ ਜੀ, ਕਿੱਥੋਂ ਆਏ ਹੋ?
ਰੋਲੋ।
ਹੈ?
ਰੋਲੋ।
ਰਿਜੋ ਮਿਲੀਆ ਤੋਂ ਆਏ ਹੋ। ਤੁਹਾਡਾ ਨਾਂ ਕੀ ਆ?
ਸਿੰਘ ਵੀਰ ਪ੍ਰਤਾਪ।
ਸਿੰਘ ਵੀਰ ਪ੍ਰਤਾਪ ਸਿੰਘ। ਹੋਰ ਬਾਈ ਜੀ, ਠੀਕ ਠਾਕ ਹੋ? ਇਹ ਬਾਈ ਜੀ ਉਹਨਾਂ ਦੇ ਚੜ੍ਹਦੀ ਕਲਾ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਸਭ ਵਧੀਆ, ਸਭ ਵਧੀਆ ਵੀਰੇ, ਤੁਸੀਂ?
ਇਹ ਬਾਈ ਜੀ ਹੋਣੀ ਆਪਣੇ ਵਲੌਗ ਦੇਖਦੇ ਨੇ ਤੇ ਇੱਧਰ ਭਾਈ ਉਹਨਾਂ ਦੇ ਰਿਸ਼ਤੇਦਾਰ ਨੇ।
ਰਿਸ਼ਤੇਦਾਰ ਨੇ।
ਤੇ ਬਾਈ, ਬਹੁਤ ਚੰਗਾ ਲੱਗਿਆ ਤੁਸੀਂ ਸਾਨੂੰ ਸਪੋਰਟ ਕਰਦੇ ਹੋ।
ਸਾਡੇ ਨਾਲ ਵੀ ਬਹੁਤ ਵਧੀਆ ਲੱਗਿਆ ਵੀਰੇ, ਮਿਲ ਕੇ ਬਹੁਤ ਖੁਸ਼ ਹੋਏ।
ਉੱਧਰ ਆਪਣੇ ਮੰਨਾ ਜੀ।
ਇੱਧਰ ਮੰਨਾ ਇਹ ਵੀ ਆਪਣੇ ਇਹ ਵੀ ਰਿਜੋ ਮਿਲੇ ਤੋਂ ਆਇਆ।
ਭਾਜੀ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਚੜ੍ਹਦੀ ਕਲਾ?
ਵਧੀਆ ਵੀਰੇ, ਵਧੀਆ, ਠੀਕ ਠਾਕ।
ਸ਼ੈਂਕ ਜੀ।
ਠੀਕ ਠਾਕ ਹੋ?
ਨਾਗਰਾ।
ਤੇ ਰਿੰਕੂ ਭਾਈ ਤਾਂ ਆਪਾਂ ਜਾਣ ਸਾਰੇ।
ਮੈਨੂੰ
ਇਹ ਤਾਂ ਦੂਏ ਤੀਜੇ ਦਿਨ ਤੋਂ ਮਿਲਦੇ ਰਹਿੰਦੇ ਵਲੌਗ ਦੇ ਵਿੱਚ।
ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਰਣਜੀਤ ਸਿੰਘ।
ਹੋ ਬਾਈ, ਚੜ੍ਹਦੀ ਕਲਾ, ਠੀਕ ਠਾਕ ਹੋ ਜੀ? ਇਹ ਬਾਈ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ। ਪਹਿਲਾਂ 10 ਮਿੰਟ ਬਾਅਦ ਦੇਖਿਆ ਤੁਸੀਂ ਸਾਰੇ ਗੱਲਾਂ ਦੇਖੇ ਲਾ ਲਓ ਬਾਈ ਦੀਆਂ।
ਜਾਣਦੇ। ਇਹ ਤੁਹਾਡੇ ਘਰ ਕੀ ਹੈ ਭਰਾ?
ਟਾਈਮ ਹੋ ਗਿਆ ਨਾਲੇ ਹੁਣ।
ਹੋਰ ਹੋਰ।
ਹੋਰ ਸਭ ਚੜ੍ਹਦੀ ਕਲਾ, ਠੀਕ ਠਾਕ ਹੋ? ਵਧੀਆ ਬਾਈ ਜੀ, ਚਲੋ ਵਧੀਆ।
ਵਧੀਆ ਵਧੀਆ।
ਹੁਣ ਮੇਰੇ ਤੋਂ ਟਾਈਮ 12:30 ਹੋ ਗਏ ਆ ਤੇ ਆਪਾਂ ਘਰੇ ਪਹੁੰਚ ਗਏ ਆਪਣੇ। ਸਾਡੀ 35 ਤੇ ਜਾਗਦੀ ਬੈਠੀ, ਦੇਖੋ ਇੱਥੇ ਸਾਡੀ 35 ਵਾਲੇ ਜਾਗਦੀ ਆ। ਤੁਸੀਂ ਸੌ ਜਾਂਦੇ ਪੈਂਦੀ ਤੁਸੀਂ ਹੈਂ? ਆ ਕੋਈ ਟਾਈਮ ਹੈ ਤੇ ਜਾਗਣ ਦਾ? 12:30 ਹੋ ਗਏ ਆ ਪੁੱਤ। ਹੈਂ, ਕੀ ਆ?
ਕੇਕ ਲੱਗਿਆ ਮੈਨੂੰ ਮਿੱਠਾ ਖਾਣਾ ਹੈ? ਕੇਕ ਲੱਗਿਆ ਮੈਂ। ਹੂੰ ਸਾਰੇ ਪੁੱਛਦੇ, ਕਹਿੰਦੇ ਪੈਂਥੀ ਕਿੱਥੇ ਆ? ਜਵਾਕ ਛੋਟੇ ਨਿੱਕੇ ਨਿੱਕੇ ਪੁੱਛਦੇ ਸੀ, ਕਹਿੰਦੇ ਪੈਂਥੀ ਨਾਲ ਲਿਆਂਦਾ ਤਾਂ ਪੈਂਥੀ ਨਾਲ ਲਿਆਉਣਾ ਸਾਡਾ। ਜਿਹੜਾ ਬੱਚੇ ਬਹੁਤ ਪਸੰਦ ਕਰਦੇ ਆ ਬੱਚੇ ਆਪਣੇ, ਮਤਲਬ ਜਿਹੜੇ ਵਲੋਗ ਦੇਖਦੇ ਨਾ ਸਾਰੇ ਪੈਂਥਰ ਨੂੰ ਬਹੁਤ ਪਸੰਦ ਕਰਦੇ ਆ ਬੱਚੇ। ਅੱਜ ਮੁੰਡੇ ਨੇ ਇੱਕ ਨੇ, ਛੋਟੇ ਬੱਚੇ ਨੇ ਕਰਕੇ ਫੋਨ ਗੁਰਸ਼ਾਨ ਵੀ ਨੇ ਗੱਲਬਾਤ ਕੀਤੀ, ਨਾਲੇ ਪੈਂਥਰ ਨਾਲ ਉਹਨੇ ਪੈਂਥਰ ਦੇਖਿਆ, ਕਹਿੰਦਾ ਪੈਂਥਰ ਨਾਲ ਗੱਲ ਕਰਨੀ ਹੈ ਮੈਂ, ਇਹਨਾਂ ਦੇ ਪਿਆਰ ਕਰਦੇ ਬੱਚੇ। ਤੇ ਬਾਕੀ ਕੁੱਲ ਮਿਲਾ ਕੇ ਮਿੱਤਰੋ ਬੜਾ ਵਧੀਆ ਅੱਜ ਦਾ ਦਿਨ ਸਾਰਾ ਤੁਹਾਡੇ ਨਾਲ ਸ਼ੇਅਰ ਕੀਤਾ ਆਪਾਂ ਵਲੌਗ ਦੇ ਰੂਪ ਦੇ ਵਿੱਚ। ਤੇ ਭਾਈ ਹੁਣੀ ਆਏ ਸੀਗੇ ਰਿਜੋ ਮੀਲੀਆ ਤੋਂ, ਤੁਸੀਂ ਦੇਖੇ ਸਾਰੇ ਵਲੌਗ ਦੇ ਵਿੱਚ। ਤੇ ਬੱਚੇ ਬਹੁਤ ਪਿਆਰ ਕਰਦੇ ਆ, ਵਲੌਗ ਦੇਖਦੇ ਆ, ਤੇ ਤੁਸੀਂ ਵੀ ਸਾਰੇ ਜਿਹੜੇ ਵਲੌਗ ਦੇਖਦੇ, ਤੁਹਾਡਾ ਸਾਰਿਆਂ ਨੂੰ ਬਹੁਤ ਬਹੁਤ thanks, ਧੰਨਵਾਦ ਇੰਨਾ ਪਿਆਰ ਦੇਣ ਵਾਸਤੇ। ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।